ਹਮੇਸ਼ਾ ਜਿਹੜੀ ਫੌਜ ਹੈ, ਜਿਹੜੇ ਸਿਪਾਹੀ ਆਪਦੇ ਜਰਨੈਲ ਦੀ ਰੱਖਿਆ ਕਰਦੇ ਤਾਂ ਵੇਖੇ ਨੇ, ਆਪਣੇ ਹੀ ਜਰਨੈਲ ਨੂੰ ਮਾਰਨ ਵਾਲੀ ਫੌਜ ਕਦੇ ਜਿੱਤ ਸਕਦੀ? ਆਪਣੇ ਹੀ ਜਰਨੈਲ ਨੂੰ ਇਹ ਮਰਨ ਵਰਤ ਤੇ ਬਿਠਾ ਕੇ ਔਰ ਆਲੇ ਦੁਆਲੇ ਇਹ ਘੇਰਾ ਲਾ ਦੇਣਾ ਵੀ ਇਹਨੂੰ ਕੋਈ ਲੈ ਵੀ ਨਾ ਜਾਵੇ। ਇਹ ਹੌਲੀ ਹੌਲੀ ਜਿਹੜਾ ਡੱਲੇਵਾਲ ਸਾਹਿਬ ਦੇ ਸਾਹ ਨਿਕਲ ਰਹੇ ਨੇ, ਤੇ ਇਹ ਕੌਣ ਕਰ ਰਿਹਾ? ਜਿਵੇਂ ਬਾਹਰੀ ਹਮਲਾਵਰ ਇੱਥੇ ਹਮਲਾ ਕਰਨ ਲਈ ਲਗਾਤਾਰ ਉਹ ਸਾਡੇ ਹਜ਼ਾਰਾਂ ਲੋਕਾਂ ਨੂੰ ਮਾਰ ਦਿੰਦੇ ਸੀ, ਸਾਡੀ ਜ਼ਮੀਨ ਖੋਹਣ ਲਈ, ਸਾਡੀ ਕਿਰਤ ਖੋਹਣ ਦੇ ਲਈ, ਤਾਂ ਇਵੇਂ ਜਿਹੜੇ ਕਾਰਪੋਰੇਟ ਨੇ ਉਹਨਾਂ ਨੂੰ ਇੱਕ ਜਗਜੀਤ ਸਿੰਘ ਡੱਲੇਵਾਲ ਨਾਲ ਨਹੀਂ, ਉਹ ਤਾਂ ਚਾਹਣਗੇ ਕਿ ਭਾਵੇਂ ਸਾਰੇ ਪੰਜਾਬ ਮਰ ਜਾਵੇ, ਹਜ਼ਾਰਾਂ ਲੋਕਾਂ ਨੂੰ ਕਤਲੇਆਮ ਕਰਨਾ ਪਵੇ। ਰਾਜੇਵਾਲ ਸਾਹਿਬ ਹੋਣੀ ਜਾਂ ਦੂਜੇ ਜਿਹੜੇ ਉਹ ਰਾਜਨੀਤਿਕ ਹੋ ਗਏ ਤੇ ਅਸੀਂ ਗੈਰ ਰਾਜਨੀਤਿਕ ਹਾਂ, ਪਰ ਇਹਦੇ ਵਿੱਚ ਬੜੀ ਮੌਕਾ ਪ੍ਰਸਤੀ ਵਿਖਾਈ ਜਾ ਰਹੀ। ਉਹ ਮੌਕਾ ਪ੍ਰਸਤੀ ਕੀ ਹੈ? ਸੰਯੁਕਤ ਸਮਾਜ ਮੋਰਚੇ ਵੱਲੋਂ ਇੱਕ ਲੱਖਾ ਸਿੰਘ ਸਿਧਾਣਾ ਹੈ, ਜਿਹੜਾ ਮੌੜ ਤੋਂ ਇਲੈਕਸ਼ਨ ਲੜਿਆ, ਜਿਹਨੂੰ 20-22 ਹਜ਼ਾਰ ਵੋਟ ਪਈ, ਉਹ ਸਾਡੀਆਂ ਸਟੇਜਾਂ ਦਾ ਸ਼ਿੰਗਾਰ ਬਣਿਆ ਹੋਇਆ ਖਨੌਰੀ ਸ਼ੰਭੂ ਦੇ ਦਾ, ਠੀਕ ਹੈ। ਉਹੀ ਲੱਖਾ ਸਿੰਘ ਸਿਧਾਣਾ ਐਮਪੀ ਦੀ ਚੋਣ ਲੜ ਕੇ ਹਟਿਆ, ਉਹ ਗੈਰ ਰਾਜਨੀਤਿਕ ਕਿਵੇਂ ਹੋ ਗਿਆ? ਤਾਮਿਲਨਾਡੂ ਤੋਂ ਐਮਪੀ ਵੀ ਆ ਕੇ ਬੋਲਦੇ ਨੇ, ਉੱਥੇ ਪੋਲੀਟੀਕਲ ਪਾਰਟੀਆਂ ਦੇ ਲੋਕ ਜਾ ਕੇ ਪ੍ਰੈਸ ਕਾਨਫਰੰਸਾਂ ਕਰ ਰਹੇ ਨੇ। ਜਦੋਂ ਦਿੱਲੀ ਅਸੀਂ ਅੰਦੋਲਨ ਲੜਿਆ ਨਾ, ਸਾਡਾ ਇੱਕ ਇਹ ਸੀ ਵੀ ਅਸੀਂ ਕਿਸੇ ਪੋਲੀਟੀਕਲ ਪਾਰਟੀ ਨੂੰ ਬੋਲਣ ਨਹੀਂ ਦੇਣਾ, ਪਿੱਛੇ ਬੈਠਣਾ ਬੈਠੋ।
ਦੋਸਤੋ, ਤੁਸੀਂ ਜੁੜੇ ਹੋਏ ਹੋ ਦੁਨੀਆ ਚੈਨਲ ਦੇ ਨਾਲ। ਕੌਮੀ ਨੀਤੀ ਦਾ ਖਰੜਾ ਕੇਂਦਰ ਸਰਕਾਰ ਨੇ ਸੂਬਿਆਂ ਨੂੰ ਭੇਜਿਆ ਔਰ ਇਹਨੂੰ ਇਨ ਬਿਨ ਲਾਗੂ ਕਰਨ ਲਈ ਕਿਹਾ ਜਾ ਰਿਹਾ। ਹਾਲਾਂਕਿ ਇਤਿਹਾਸਕ ਘੋਲ, ਵੱਡਾ ਘੋਲ ਜਿਹੜਾ ਦਿੱਲੀ ਲੜਿਆ ਗਿਆ ਸੀ ਔਰ ਇਸ ਦੌਰਾਨ ਡੱਲੇਵਾਲ ਸਾਹਿਬ ਦੀ ਅਗਵਾਈ 'ਚ ਔਰ ਸੰਯੁਕਤ ਆਪਣੇ ਮਜ਼ਦੂਰ ਸੰਘਰਸ਼ ਕਮੇਟੀ ਦੀ ਅਗਵਾਈ 'ਚ ਜਿਹੜਾ ਖਨੌਰੀ ਬਾਰਡਰ ਤੇ ਸ਼ੰਭੂ ਬਾਰਡਰ ਤੇ ਵੀ ਲਗਾਤਾਰ ਜਿਹੜਾ ਸੰਘਰਸ਼ ਕੀਤਾ ਜਾ ਰਿਹਾ ਔਰ ਅੱਜ 30 ਦਿਨ ਹੋ ਚੁੱਕੇ ਆ ਕਿ ਡੱਲੇਵਾਲ ਸਾਹਿਬ ਜਿਹੜੇ ਹੈਗੇ ਆ ਮਰਨ ਵਰਤ ਤੇ ਬੈਠੇ ਹੋਏ ਨੇ। ਜਿਹੜੀ ਚਿੱਠੀ ਲਾਗੂ ਕੀਤੀ ਗਈ ਆ, ਉਹ ਤੋਂ ਆਪਾਂ ਗੱਲ ਸ਼ੁਰੂ ਕਰਾਂਗੇ ਕਿ ਇੱਕ ਚਿੱਠੀ ਹੈ ਜਿਹੜੀ ਕੇਂਦਰ ਸਰਕਾਰ ਨੇ ਸੂਬਿਆਂ ਨੂੰ ਭੇਜੀ ਹੈ ਕਿ ਇਹ ਜਿਹੜੇ ਕਾਨੂੰਨ ਆ, ਕਿਹਾ ਤਾਂ ਇਹ ਜਾ ਰਿਹਾ ਕਿ ਇਹ ਕਾਲੇ ਕਾਨੂੰਨ ਆ, ਉਹਨਾਂ ਨੂੰ ਹੀ ਬਦਲ ਕੇ ਜਿਹੜਾ ਸੂਬੇ ਨੇ ਥੋਪਿਆ ਜਾ ਰਿਹਾ ਹੈਗਾ। ਇਸ ਜਿਹੜਾ ਇਹ ਚਿੱਠੀ ਲਾਗੂ ਜਿਹੜੀ ਜਾਰੀ ਕੀਤੀ ਗਈ, ਉਹਦੇ ਬਾਰੇ ਕੀ ਹੈਗਾ, ਉਹਦੇ ਬਾਰੇ ਸਾਨੂੰ ਥੋੜਾ ਜਿਹਾ ਦੱਸਿਓ ਜੀ।
ਦੇਖੋ, ਜਿਹੜੀ ਕੇਂਦਰ ਸਰਕਾਰ ਨੇ ਚਿੱਠੀ ਲਾਗੂ ਕੀਤੀ ਹੈ ਜਾਂ ਇੱਕ ਉਹਨਾਂ ਨੇ ਫਰੇਮਵਰਕ ਕਰਕੇ ਭੇਜਿਆ ਕਿ ਆਹ ਜਿਹੜਾ ਤੁਸੀਂ ਸੂਬਿਆਂ ਨੂੰ ਕਿਹਾ ਕਿ ਲਾਗੂ ਕਰੋ। ਆਪਾਂ ਇਹਨਾਂ ਤਿੰਨ ਖੇਤੀ ਕਾਨੂੰਨਾਂ ਦੇ ਖਿਲਾਫ 6 ਮਹੀਨੇ ਪਹਿਲਾਂ ਪੰਜਾਬ ਦੇ ਵਿੱਚ ਟ੍ਰੇਨਾਂ ਤੇ ਬੈਠੇ, ਟੋਲ ਪਲਾਜ਼ਿਆਂ ਤੇ ਬੈਠੇ, ਪੰਪ ਰੋਕੇ, ਸ਼ਾਪਿੰਗ ਮਾਲ ਰੋਕੇ, ਹੋਰ ਆਪਾਂ ਬੀਜੇਪੀ ਦੇ ਘਰਾਂ ਦਾ ਘਿਰਾਓ ਕੀਤਾ ਆਗੂਆਂ ਦੇ, ਔਰ ਉਸ ਤੋਂ ਬਾਅਦ ਇੱਕ ਮਾਹੌਲ ਬਣਨ ਤੋਂ ਬਾਅਦ ਦੇਸ਼ ਦੇ ਕਿਸਾਨਾਂ ਨੂੰ ਨਾਲ ਲੈ ਕੇ ਆਪਾਂ ਦਿੱਲੀ ਦੇ ਬਾਰਡਰਾਂ ਤੇ 13 ਮਹੀਨੇ ਬੈਠੇ ਹਾਂ। ਉੱਥੇ ਵੀ ਕਈ ਸਾਰੀਆਂ ਘਟਨਾਵਾਂ ਵਾਪਰੀਆਂ। 26 ਜਨਵਰੀ ਨੂੰ ਨਵਰੀਤ ਨੂੰ ਗੋਲੀ ਮਾਰ ਕੇ ਮਾਰਿਆ ਗਿਆ। ਲਖੀਮਪੁਰ ਖੀਰੀ ਦੇ ਵਿੱਚ ਪ੍ਰਦਰਸ਼ਨ ਕਰਦੇ ਪੰਜਾਬੀ ਕਿਸਾਨਾਂ ਨੂੰ ਜਿਹੜਾ ਉੱਥੇ ਦਰੜ ਦਿੱਤਾ ਗਿਆ ਗੱਡੀਆਂ ਦੇ ਥੱਲੇ ਬੀਜੇਪੀ ਦੇ ਮੰਤਰੀ ਦੇ ਬੇਟੇ ਵੱਲੋਂ। ਤਾਂ ਇਹਦੇ ਵਿੱਚ ਜਦੋਂ ਸਰਕਾਰ ਚਾਰੇ ਪਾਸੇ ਤੋਂ ਘਿਰ ਗਈ, ਤਾਂ ਸਰਕਾਰ ਨੇ ਇੱਕ ਵਾਰੀ ਉਹ ਕਾਨੂੰਨ ਨੂੰ ਰੋਕ ਲਿਆ, ਉਹਨੂੰ ਜਿਵੇਂ ਬਣਾਇਆ ਪਾਰਲੀਮੈਂਟ ਦੇ ਵਿੱਚ ਬਣਾਇਆ ਔਰ ਪਾਰਲੀਮੈਂਟ ਦੇ ਵਿੱਚ ਹੀ ਵਾਪਸ ਕਰ ਲੈ ਕੇ ਉਹਨਾਂ ਨੂੰ ਜਿਹੜਾ ਰੱਦ ਕਰਨਾ ਪਿਆ। ਤਾਂ ਇੱਕ ਵਾਰੀ ਉਹ ਰੁਕ ਗਏ। ਪਰ ਜਿਹੜਾ ਹਮਲਾ ਹੈ, ਤੁਸੀਂ ਦੇਖੋ ਜਿੰਨੇ ਵੀ ਹਮਲਾਵਰ ਭਾਰਤ ਦੇ ਵਿੱਚ ਆਏ ਨੇ, ਚਾਹੇ ਉਹ ਮੁਗਲ ਹੋਣ, ਚਾਹੇ ਅਫਗਾਨ ਹੋਣ, ਚਾਹੇ ਤੁਰਕ ਹੋਣ, ਜਿਹੜੇ ਵੀ ਹੋਣ, ਉਹ ਲਗਾਤਾਰ ਹਮਲੇ ਕਰਦੇ ਰਹੇ। ਅਬਦਾਲੀ ਨੇ ਦਰਜਨਾਂ ਹਮਲੇ ਕੀਤੇ ਆ, ਜਿਹੜੇ ਦਰਜਨ ਤੋਂ ਵੱਧ ਹਮਲੇ ਕੀਤੇ ਭਾਰਤ ਦੇ ਉੱਤੇ, ਉਹਨਾਂ ਦਾ ਇੱਕੋ ਇੱਕ ਮਕਸਦ ਸੀ ਕਿ ਭਾਰਤ ਦੇ ਜਿਹੜੇ ਸੋਮੇ ਨੇ, ਕੁਦਰਤੀ ਖਜ਼ਾਨੇ ਨੇ, ਇੱਥੋਂ ਦੀ ਜਿਹੜੀ ਪੈਦਾਵਾਰ ਆ ਉਹਨੂੰ ਲੁੱਟਿਆ ਜਾ ਸਕੇ। ਤਾਂ ਬਿਲਕੁਲ ਉਵੇਂ ਅੱਜ ਜਿਹੜੇ ਅਬਦਾਲੀ ਤੋਂ ਵੀ ਵੱਡੇ ਖਤਰਨਾਕ ਕਾਰਪੋਰੇਟ ਨੇ, ਜਿਹਨਾਂ ਨੂੰ ਆਪਾਂ ਕਾਰਪੋਰੇਟ ਕਹਿੰਦੇ ਆ, ਜਿਹੜੀਆਂ ਸਾਮਰਾਜੀ ਕੰਪਨੀਆਂ ਨੇ, ਜਿਹਦੇ ਵਿੱਚ ਸਾਡੇ ਜਿਹੜੇ ਇੱਥੋਂ ਦੇ ਦੇਸੀ ਜਿਹੜੇ ਸਾਮਰਾਜੀ ਨੇ, ਦੇਸੀ ਸਰਮਾਏਦਾਰ ਨੇ, ਅੰਬਾਨੀ ਅਡਾਨੀ ਵੀ ਸ਼ਾਮਲ ਹੋ ਚੁੱਕੇ ਨੇ ਉਹਨਾਂ ਦੇ ਉਸ ਗੁੱਟ ਦੇ ਵਿੱਚ। ਉਹਨਾਂ ਦੇ ਵੱਲੋਂ ਜਿਹੜਾ ਹਮਲਾ ਸੀ ਉਹਨੂੰ ਇੱਕ ਵਾਰੀ ਤਾਂ ਕਿਸਾਨਾਂ ਨੇ ਰੋਕ ਲਿਆ, ਪਰ ਉਹ ਸਰਕਾਰ ਹਮੇਸ਼ਾ ਹੀ ਜਿਹੜੀ ਉਹਨਾਂ ਦੇ ਪ੍ਰਸਤ ਆ, ਉਹ ਲਗਾਤਾਰ ਉਹ ਕਿਉਂਕਿ ਇੱਥੋਂ ਦੇ ਮਾਲ ਖਜ਼ਾਨੇ ਲੁੱਟਣਾ ਚਾਹੁੰਦੀ ਹੈ। ਸਾਡੀ ਜ਼ਮੀਨ ਜਿਹੜੀ ਪੈਦਾਵਾਰ ਦਾ ਸਾਧਨ ਆ, ਜਿਹੜਾ ਅਨਾਜ ਜਿਹਦੇ ਬਿਨਾਂ ਜਿਉਂਦੇ ਨਹੀਂ ਰਿਹਾ ਜਾ ਸਕਦਾ, ਉਸ ਤੇ ਫੂਡ ਦੇ ਉੱਤੇ ਕਬਜ਼ਾ ਕਰਨ ਲਈ ਉਹਨਾਂ ਦੇ ਜਿਹੜੇ ਲਗਾਤਾਰ ਯਤਨ ਨੇ। ਸੋ ਉਸੇ ਯਤਨ ਚੋਂ ਉਹ, ਕਿਉਂਕਿ ਪਿਛਲੀ ਵਾਰੀ ਆਪਾਂ ਇਹ ਕਿਹਾ ਸੀ ਕਿ ਸਾਡਾ ਜਿਹੜਾ ਭਾਰਤ ਦੇਸ਼ ਹੈ ਇਹ ਇੱਕ ਯੂਨੀਅਨ ਹੈ, ਯੂਨਾਈਟਿਡ ਨੇਸ਼ਨ ਹੈ ਭਾਰਤ। ਇੱਥੇ ਕੁਝ ਰਾਜਾਂ ਦੇ ਅਧਿਕਾਰ ਨੇ, ਕਾਨੂੰਨ ਨੇ, ਕੁਝ ਕੇਂਦਰ ਦੇ ਕਾਨੂੰਨ ਨੇ, ਕੁਝ ਸਾਂਝੇ ਅਧਿਕਾਰ ਨੇ। ਤਾਂ ਆਪਾਂ ਇਹ ਕਿਹਾ ਸੀ ਕਿ ਵੀ ਰਾਜਾਂ ਦੀ ਜਿਹੜੀ ਇਹ ਅਧਿਕਾਰ ਨੇ ਕੇਂਦਰ ਨਹੀਂ ਬਣਾ ਸਕਦਾ। ਤਾਂ ਇਸ ਵਾਰੀ ਕੇਂਦਰ ਨੇ ਇੱਕ ਨਵੀਂ ਨੀਤੀ ਬਣਾ ਕੇ ਰਾਜਾਂ ਨੂੰ ਕਿਹਾ ਕਿ ਤੁਸੀਂ ਲਾਗੂ ਕਰੋ, ਜਾਂ ਤਾਂ ਕੋਈ ਰਾਜ, ਕੋਈ ਸੂਬਾ ਸਰਕਾਰ ਇਸ ਗੱਲ ਲਈ ਵੀ ਸਾਡੇ ਸੂਬੇ ਦੇ ਲੋਕਾਂ ਦੀ ਆਹ ਮੰਗ ਹੈ ਤੇ ਅਸੀਂ ਇਹਦੇ ਮੁਤਾਬਕ ਕਾਨੂੰਨ ਬਣਾਉਣੇ ਆ ਤੇ ਆਹ ਖਰੜਾ ਅਸੀਂ ਤੁਹਾਨੂੰ ਭੇਜਦੇ ਆ। ਪਰ ਇੱਥੇ ਉਲਟਾ ਹੋ ਰਿਹਾ, ਕੇਂਦਰ ਸਰਕਾਰ ਖਰੜੇ ਬਣਾ ਕੇ ਭੇਜਦੀ ਵੀ ਆਹ ਸਾਡੇ ਵਾਲਾ ਲਾਗੂ ਕਰੋ। ਤਾਂ ਇਹ ਉਸ ਤੋਂ ਵੀ ਖਤਰਨਾਕ ਨੀਤੀ ਹੈ ਸਰਕਾਰ ਦੀ, ਕਿਉਂਕਿ ਉਹਨਾਂ ਦਾ ਉਹ ਹਮਲੇ ਤੋਂ ਉਹ ਰੁਕੇ ਆ ਪਰ ਉਹ ਪਿੱਛੇ ਨਹੀਂ ਹਟੇ, ਲਗਾਤਾਰ ਉਹ ਧੱਕ ਰਹੇ ਨੇ ਕਿ ਸਾਨੂੰ ਪਰਵਾਹ ਨਹੀਂ, ਕਿਉਂਕਿ ਮੋਦੀ ਸਰਕਾਰ ਜਿਹੜੀ ਤੀਜੀ ਵਾਰੀ ਕੇਂਦਰ 'ਚ ਬਣ ਗਈ ਹੈ, ਜਿਹੜੀ ਹਰਿਆਣੇ 'ਚ ਲੱਗਦਾ ਸੀ ਵੀ ਇਹ ਹਰ ਜਾਊਗੀ ਬੁਰੀ ਤਰ੍ਹਾਂ, ਉੱਥੇ ਵੀ ਕਿਸੇ ਤਰੀਕੇ ਨਾਲ ਉਹਨਾਂ ਜਿਹੜਾ ਸੰਪਰਦਾਇਕ ਮਾਹੌਲ ਬਣਾ ਕੇ, ਜਿਹੜਾ ਆਪਣਾ ਉਹਨਾਂ ਦਾ ਇੱਕ ਹੈਗਾ ਕਿ ਫਿਰਕਾ ਪ੍ਰਸਤੀ ਪੋਲਿਟਿਕਸ ਕਰਕੇ, ਮਹਾਰਾਸ਼ਟਰ ਦੇ ਵਿੱਚ ਅਜਿਹੀ ਪੋਲਿਟਿਕਸ ਕਰਕੇ ਉਹ ਲਗਾਤਾਰ ਜਿੱਤ ਰਹੀ ਹੈ। ਤਾਂ ਉਹਨਾਂ ਨੂੰ ਲੱਗਦਾ ਕਿ ਸਾਨੂੰ ਇਹਨਾਂ ਕਿਸਾਨਾਂ ਦੀ ਗੱਲ ਸੁਣਨ ਦੀ ਲੋੜ ਨਹੀਂ। ਸੋ ਜਿਹੜੀ ਪੁਰਾਣਾ ਜ਼ਹਿਰ ਹੈ, ਉਹ ਜ਼ਹਿਰ ਹੋਰ ਖਤਰਨਾਕ ਕਰਕੇ ਨਵੀਂ ਬੋਤਲ 'ਚ ਪਾ ਕੇ ਦਿੱਤਾ ਗਿਆ ਵੀ ਉਵੇਂ ਨਹੀਂ ਤੇ ਐਵੇਂ ਲਾਗੂ ਕਰੋ। ਸੋ ਇਹ ਇਸ ਦੇ ਖਿਲਾਫ ਪੰਜਾਬ ਦੇ ਔਰ ਦੇਸ਼ ਦੇ ਕਿਸਾਨ ਖੜੇ ਨੇ ਔਰ ਅਸੀਂ ਪੰਜਾਬ ਸਰਕਾਰ ਨੂੰ ਵੀ ਕਿਹਾ ਕਿ ਅਸੀਂ ਜਿਹੜੀ ਇਹ ਨੀਤੀ ਹੈ ਲਾਗੂ ਨਹੀਂ ਹੋਣ ਦਿਆਂਗੇ, ਕਿਉਂਕਿ ਤੁਸੀਂ ਪਹਿਲਾਂ ਤਾਂ ਅਸੀਂ ਤਾਂ ਮੰਗ ਰਹੇ ਐਮਐਸਪੀ ਦਾ ਗਰੰਟੀ ਕਾਨੂੰਨ ਕਿ ਸਾਡੀਆਂ ਜਿਹੜੀਆਂ ਮੰਡੀਆਂ ਨੇ ਹੋਰ ਮਜ਼ਬੂਤ ਕੀਤੀਆਂ ਜਾਣ, ਸਾਡੀ ਹਰ ਫਸਲ ਦਾ ਜਿਹੜਾ ਭਾਅ ਸਾਨੂੰ ਮਿਲਣਾ ਚਾਹਵੇ। ਇਸ ਵਾਰ ਅਸੀਂ ਝੋਨਾ ਵੇਚਿਆ, ਸਰਕਾਰ ਇਸ ਕਹਿਣ ਨੂੰ ਤਾਂ ਸਾਨੂੰ ਐਮਐਸਪੀ ਮਿਲ ਰਹੀ ਹੈ, ਪਰ ਪ੍ਰਤੀ ਕੁਇੰਟਲ 50 ਰੁਪਏ ਤੋਂ ਲੈ ਕੇ 300 ਰੁਪਏ ਤੱਕ ਕੱਟ ਜਿਹੜਾ ਇਸ ਵਾਰੀ ਕਿਸਾਨਾਂ ਨੂੰ ਸਹਿਣਾ ਪਿਆ। ਤੇ ਇਸੇ ਗੱਲ ਦੇ ਡਰ ਚੋਂ ਅਸੀਂ ਗਰੰਟੀ ਮੰਗਦੇ ਹਾਂ ਕਿ ਐਮਐਸਪੀ ਦਾ ਗਰੰਟੀ ਹੋਣੀ ਚਾਹੀਦੀ। ਐਮਐਸਪੀ ਵੀ ਜਿਹੜੀ ਹੈ C2+50 ਜੋ ਡਾਕਟਰ ਸਵਾਮੀਨਾਥਨ ਦਾ ਫਾਰਮੂਲਾ ਉਹਦੇ ਅਨੁਸਾਰ ਹੋਣੀ ਚਾਹੀਦੀ ਹੈ ਤੇ ਉਹਦੀ ਗਰੰਟੀ ਹੋਣੀ ਚਾਹੀਦੀ ਹੈ। ਪਰ ਇਹ ਕਹਿ ਰਹੇ ਨੇ ਨਵੇਂ ਫਰੇਮਵਰਕ ਦੇ ਵਿੱਚ ਕਿ ਪ੍ਰਾਈਵੇਟ ਪਲੇਅਰ ਨੂੰ ਖਰੀਦਣ ਦਿੱਤਾ ਜਾਵੇ ਔਰ ਉਹਨੂੰ ਸੈਂਸੈਕਸ ਦੇ ਨਾਲ, ਸੂਚਕਾਂਕ ਜਿਹੜਾ ਉਹ ਸੈਂਸੈਕਸ, ਨਿਫਟੀ, ਜੋ ਵੀ ਸ਼ੇਅਰ ਮਾਰਕੀਟ ਜਿਹਨੂੰ ਆਪਾਂ ਕਹਿੰਦੇ ਆ, ਉਹਦੇ ਨਾਲ ਜੋੜਿਆ ਜਾਊਗਾ। ਹੁਣ ਤੁਸੀਂ ਦੇਖੋ ਉਹ ਕਿਹਦੇ ਹੱਥ 'ਚ ਹੈ? ਉਹ ਵੱਡੇ ਕਾਰਪੋਰੇਟ ਦੇ ਹੱਥ 'ਚ ਹੈ। ਸਾਡੇ ਆਮ ਕਿਸਾਨਾਂ ਨੂੰ ਉਹਦੇ ਬਾਰੇ ਕੀ ਪਤਾ? ਤੇ ਜਦੋਂ ਸਾਰਾ ਕੁਝ ਉਹਦੇ ਨਾਲ ਜੋੜਿਆ ਜਾ ਰਿਹਾ ਤਾਂ ਫਿਰ ਇਹ ਸਾਰਾ ਕੁਝ ਸਾਡੇ ਕੋਲੋਂ ਫੜ ਕੇ ਉਹਨਾਂ ਨੂੰ ਫੜਾਇਆ ਜਾ ਰਿਹਾ।
ਅਮਰੀਕਨ ਸਾਮਰਾਜ ਨੂੰ ਜਾਂ ਹੋਰ ਜਿਹੜੀਆਂ ਵਿਦੇਸ਼ੀ ਕੰਪਨੀਆਂ ਨੇ ਜਾਂ ਅਡਾਨੀ ਵਰਗੇ ਨੇ, ਉਹਨਾਂ ਦੇ ਹੱਥ ਫੜਾਇਆ ਜਾ ਰਿਹਾ। ਸੋ ਇਸ ਕਰਕੇ ਇਹਦਾ ਅਸੀਂ ਵਿਰੋਧ ਕਰਦੇ ਹਾਂ, ਇਹਨੂੰ ਬਿਲਕੁਲ ਲਾਗੂ ਨਹੀਂ ਕਰਨ ਦਿਆਂਗੇ ਜੀ।
ਜਿਹੜਾ ਨਵਾਂ ਫਰੇਮਵਰਕ ਇਹ ਲੈ ਕੇ ਆਏ ਆ, ਤੁਹਾਨੂੰ ਕੀ ਲੱਗਦਾ ਕਿ ਸੰਯੁਕਤ ਕਿਸਾਨ ਮੋਰਚਾ ਜਿਹੜਾ ਫੁੱਟ ਦਾ ਸ਼ਿਕਾਰ ਹੋ ਗਿਆ ਇਸ ਕਰਕੇ ਆ ਜਾਂ ਕੋਈ ਹੋਰ?
ਦੇਖੋ, ਇਹ ਸਰਕਾਰ ਹਮੇਸ਼ਾ ਜ਼ੋਰ ਲਾਉਂਦੀ ਹੈ, ਸਰਕਾਰ ਸਾਡੇ ਨਾਲ ਸਿੱਧਾ ਵੀ ਲੜਦੀ ਹੈ ਤੇ ਸਰਕਾਰ ਅੰਦਰ ਬਹਿ ਕੇ ਵੀ ਲੜਦੀ ਹੈ ਔਰ ਹਮੇਸ਼ਾ ਫੁੱਟ ਪਾਉਣ ਦੀ ਕੋਸ਼ਿਸ਼ ਕਰਦੀ ਹੈ। ਜਦੋਂ ਪਹਿਲਾਂ ਵੀ 1991 92 ਤੋਂ ਨੀਤੀਆਂ ਲਾਗੂ ਕੀਤੀਆਂ ਜਾ ਰਹੀਆਂ ਨੇ, ਤਾਂ ਉਦੋਂ ਵੀ ਕਿਸਾਨ ਜਥੇਬੰਦੀਆਂ ਅੱਡ ਅੱਡ ਸੀ ਔਰ ਪ੍ਰਾਈਵੇਟ ਦੀਆਂ, ਇਕੱਲੀਆਂ ਕਿਸਾਨ ਜਥੇਬੰਦੀਆਂ ਨਹੀਂ ਅੱਡ ਅੱਡ, ਸਮਾਜ ਦੇ ਜਿੰਨੇ ਤਬਕੇ ਨੇ, ਟ੍ਰੇਡ ਯੂਨੀਅਨਸ ਦੀ ਗੱਲ ਕਰੋ, ਸਾਰੇ ਅਦਾਰਿਆਂ ਦੀ ਗੱਲ ਕਰੋ, ਉਹਨਾਂ ਵਿੱਚ ਵੀ ਲੋਕਾਂ ਨੂੰ ਡਿਵਾਈਡ ਕਰਕੇ ਇਹਨਾਂ ਨੇ ਉਹ ਨੀਤੀਆਂ ਜਿਹੜੀਆਂ ਪ੍ਰਾਈਵੇਟੇਸ਼ਨ ਦੀਆਂ, ਜਿਹਨੂੰ ਆਪਾਂ ਨਿੱਜੀਕਰਨ ਕਹਿੰਦੇ ਆ, ਉਹ ਨਿੱਜੀਕਰਨ ਦੀਆਂ ਨੀਤੀਆਂ ਲੈ ਕੇ ਹਰ ਵਿਭਾਗ ਜਿਹੜਾ ਵਾ, ਚਾਹੇ ਉਹ ਬਿਜਲੀ ਮਹਿਕਮਾ ਹੈ, ਇੱਥੋਂ ਤੱਕ ਕਿ ਸਾਡੇ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਹੈ, ਉਹਨੂੰ ਵੀ ਸਿੱਧਾ ਕੇਂਦਰ ਆਪਣੇ ਹੱਥ 'ਚ ਲੈ ਰਿਹਾ। ਜਿੰਨੇ ਅਦਾਰੇ ਨੇ, ਚਾਹੇ ਰੇਲਵੇ ਦਾ ਹੈ, ਉਹਨਾਂ ਸਾਰਿਆਂ ਨੂੰ ਇੱਕ ਇੱਕ ਕਰਕੇ ਉਹਨਾਂ ਨੇ ਖੋਹ ਲਿਆ। ਆਖਰ ਦੇ ਵਿੱਚ ਉਹ ਕਿਸਾਨਾਂ ਦੇ ਉੱਪਰ, ਉਹਨਾਂ ਕਿਸਾਨ ਜਿਹੜੀ ਖੇਤੀ ਉਹਦੇ ਉੱਤੇ ਹਮਲਾ ਬੋਲਿਆ। ਤਾਂ ਸਾਡੇ ਜਿਹੜੇ ਕਿਸਾਨ ਜਥੇਬੰਦੀਆਂ ਜਿਹੜੀਆਂ ਸੁਭਾਅ ਅਨੁਸਾਰ ਜਾਂ ਵਿਚਾਰ ਅਨੁਸਾਰ ਅੱਡ ਅੱਡ ਸੀ, ਅਸੀਂ ਸੰਯੁਕਤ ਕਿਸਾਨ ਮੋਰਚੇ ਦੇ ਵਿੱਚ ਇਕੱਠੀਆਂ ਕੀਤੀਆਂ। ਤਾਂ ਉਸ ਤੋਂ ਬਾਅਦ ਸਾਡੇ ਕੁਝ ਲੋਕਾਂ ਨੂੰ ਲੱਗਿਆ ਕਿ ਸ਼ਾਇਦ ਸਾਡਾ ਕੱਦ ਬਹੁਤ ਵੱਧ ਗਿਆ। ਮੈਂ ਸਪਸ਼ਟ ਇਹ ਗੱਲ ਕਹਿਣੀ ਚਾਹੁੰਦਾ, ਸਾਡੇ ਕੁਝ ਲੋਕਾਂ ਨੂੰ ਇਹ ਲੱਗਿਆ ਕਿ ਸਾਡਾ ਕੱਦ ਬਹੁਤ ਉੱਚਾ ਹੋ ਗਿਆ ਤੇ ਹੁਣ ਪਤਾ ਨਹੀਂ ਅਸੀਂ ਸੱਤਾ ਦੇ ਗਲਿਆਰਿਆਂ 'ਚ ਬੈਠ ਜਾਵਾਂਗੇ। ਤਾਂ ਸੁਭਾਅ ਅਨੁਸਾਰ ਕੋਈ ਚੋਣਾਂ 'ਚ ਗਿਆ, ਕੋਈ ਬਾਈਕਾਟ ਕਰਕੇ ਬੈਠਿਆ ਕਿ ਕੋਈ ਕੁਝ ਚੁੱਪ ਕਰਕੇ ਬੈਠ ਗਏ। ਤਾਂ ਅਜਿਹੇ ਵਿੱਚ ਸਰਕਾਰ ਨੇ ਹਮਲਾ ਕਰਕੇ ਆਪਦੇ ਪਿੱਠੂਆਂ ਰਾਹੀਂ ਇਸ ਨੂੰ ਤੋੜਨ ਦਾ ਯਤਨ ਕੀਤਾ ਔਰ ਇਹਨੂੰ ਤਿੰਨ ਹਿੱਸਿਆਂ 'ਚ ਵੰਡ ਵੀ ਲਿਆ। ਤਾਂ ਉਹਦੇ 'ਚ ਉਹਨਾਂ ਨੂੰ ਲੱਗਿਆ ਕਿ ਕਿਸਾਨਾਂ ਦੀ ਤਾਕਤ ਹੁਣ ਸ਼ਾਇਦ ਘਟ ਗਈ ਹੈ, ਤਾਂ ਆਪਦਾ ਜਿਹੜਾ ਹਮਲਾ ਉਹ ਲਗਾਤਾਰ ਉਸੇ ਤਰੀਕੇ ਨਾਲ ਉਹਨਾਂ ਜਾਰੀ ਰੱਖਿਆ ਜੀ।
ਡੱਲੇਵਾਲ ਸਾਹਿਬ ਮਰਨ ਵਰਤ ਤੇ ਬੈਠੇ ਹੋਏ ਨੇ, ਕਿਵੇਂ ਦੇਖਦੇ ਹੋ? ਮਤਲਬ ਇੱਕ ਜਿਹੜਾ ਹਮਲਾ ਵੱਡਾ ਹੈਗਾ ਔਰ ਦੂਸਰੇ ਪਾਸੇ ਸੰਯੁਕਤ ਕਿਸਾਨ ਮੋਰਚਾ ਕੀ ਸਮਝਦਾ ਹੈਗਾ?
ਦੇਖੋ, ਅਸੀਂ ਸਮਝਦੇ ਹਾਂ ਕਿ ਜਿਹੜੇ ਸਾਡੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੇ, ਸਾਡੇ ਪੰਜਾਬ ਦੀ ਕਿਸਾਨੀ ਦੇ ਉਹ ਹੀਰੋ ਨੇ। ਪੰਜਾਬ ਦੀ ਕਿਸਾਨੀ ਲਈ ਉਹਨਾਂ ਨੇ ਅਨੇਕਾਂ ਹੀ ਲੜਾਈਆਂ ਲੜੀਆਂ ਨੇ ਔਰ ਪੰਜਾਬ ਦੇ ਲੋਕਾਂ ਦੀ ਜ਼ਮੀਨ ਬਚਾਉਣ ਲਈ, ਕਿਸਾਨਾਂ ਨੂੰ ਖੁਦਕੁਸ਼ੀਆਂ ਤੋਂ ਬਚਾਉਣ ਲਈ ਉਹਨਾਂ ਨੇ ਲੰਮੀ ਜਦੋਜਹਿਦ ਕੀਤੀ ਹੈ। ਕਈ ਦਹਾਕਿਆਂ ਦਾ ਉਹਨਾਂ ਦਾ ਜਿਹੜਾ ਸਫ਼ਰ ਹੈਗਾ। ਸੋ ਇਹਦੇ 'ਚ ਜਿਹੜਾ ਕੇਂਦਰ ਸਰਕਾਰ ਦੇ ਖਿਲਾਫ ਉਹ ਮਰਨ ਵਰਤ ਤੇ ਬੈਠੇ ਨੇ, ਇਥੋਂ ਤੱਕ ਇਹ ਕੇਂਦਰ ਸਰਕਾਰ ਦਾ ਜਿਹੜਾ ਐਮਐਸਪੀ ਦਾ ਗਰੰਟੀ ਕਾਨੂੰਨ ਨਾ ਬਣਾਉਣਾ ਜਾਂ ਕਰਜ਼ੇ ਤੇ ਲਕੀਰ ਨਾ ਫੇਰਨਾ, ਉਹਦੇ ਰਵੱਈਏ ਨੂੰ ਦੇਖਦੇ ਉਹਨਾਂ ਨੇ ਮਰਨ ਵਰਤ ਸ਼ੁਰੂ ਕੀਤਾ। ਅਜਿਹੇ ਵਿੱਚ ਵੀ ਕੇਂਦਰ ਸਰਕਾਰ ਉਹਨਾਂ ਦੀ ਸਿਹਤ ਨੂੰ ਜਾਂ ਉਹਨਾਂ ਦੀ ਜਾਨ ਨੂੰ ਲੈ ਕੇ ਬਿਲਕੁਲ ਵੀ ਚਿੰਤਤ ਨਹੀਂ ਹੈਗੀ। ਅੱਗੇ ਲੋਕ ਕਿਸੇ ਵਾਰੀ ਧਰਨਿਆਂ ਤੇ ਜਾਂ ਭੁੱਖ ਹੜਤਾਲਾਂ ਤੇ ਬੈਠਦੇ ਤਾਂ ਸਰਕਾਰਾਂ ਨੂੰ ਫਿਕਰ ਪੈਂਦਾ ਸੀ, ਪਰ ਮਹੀਨੇ ਤੋਂ ਉੱਪਰ ਸਮਾਂ ਬੀਤ ਗਿਆ, ਕੇਂਦਰ ਸਰਕਾਰ ਦਾ ਜਾਂ ਬੀਜੇਪੀ ਸਰਕਾਰ ਦਾ ਇੱਕ ਵੀ ਬਿਆਨ ਨਹੀਂ ਆਇਆ ਜਗਜੀਤ ਸਿੰਘ ਡੱਲੇਵਾਲ ਨੂੰ ਲੈ ਕੇ ਕਿ ਅਸੀਂ ਭਾਈ ਤੁਹਾਡੀਆਂ ਮੰਗਾਂ ਮੰਨਦੇ ਜਾਂ ਤੁਹਾਡੀ ਗੱਲ ਸੁਣਦੇ ਹਾਂ। ਸਗੋਂ ਇੱਕਦਮ ਪਾਸੇ ਹੋ ਕੇ ਸੁਪਰੀਮ ਕੋਰਟ ਨੂੰ ਅੱਗੇ ਕਰਤਾ ਗਿਆ। ਸੁਪਰੀਮ ਕੋਰਟ ਕਮੇਟੀਆਂ ਬਣਾ ਰਹੀ ਹੈ, ਸਾਰਾ ਕੁਝ ਕਰ ਰਹੀ ਹੈ। ਤਾਂ ਅਜਿਹੇ ਵਿੱਚ ਸਾਨੂੰ ਔਰ ਸੰਯੁਕਤ ਕਿਸਾਨ ਮੋਰਚਾ ਡੱਲੇਵਾਲ ਸਾਹਿਬ ਦੀ ਸਿਹਤ ਨੂੰ ਲੈ ਕੇ ਬਹੁਤ ਫਿਕਰਮੰਦ ਹੈ, ਕਿਉਂਕਿ ਇੱਕ ਆਮ ਇਨਸਾਨ ਵੀ ਜੇਕਰ ਚਾਹਵੇ, ਹਰੇਕ ਇਨਸਾਨ ਦੀ ਜਾਨ ਦੀ ਬਹੁਤ ਜ਼ਿਆਦਾ ਕੀਮਤ ਹੈ, ਪਰ ਜਿਹੜਾ ਆਗੂ ਹੁੰਦਾ, ਜਿਹੜਾ ਅਗਵਾਈ ਕਰ ਰਿਹਾ ਹੁੰਦਾ, ਉਹਦੀ ਜਾਨ ਦੀ ਕੀਮਤ ਉਸ ਤੋਂ ਵੀ ਕਿਤੇ ਜ਼ਿਆਦਾ ਹੁੰਦੀ ਹੈ। ਸੋ ਅਜਿਹੇ ਇਹ ਜੇ ਇਹਦੀ ਆਪਾਂ ਉਦਾਹਰਨ ਦੇਖਣੀ ਹੋਵੇ ਤਾਂ ਸ਼ਹੀਦੀ ਦਿਹਾੜਿਆਂ ਚੋਂ ਆਪਾਂ ਲੰਘ ਰਹੇ ਹਾਂ। ਜਦੋਂ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡ ਕੇ ਗੁਰੂ ਸਾਹਿਬ ਦਾ ਪਰਿਵਾਰ ਵੰਡਿਆ ਜਾਂਦਾ ਤਾਂ ਚਮਕੌਰ ਦੀ ਗੜ੍ਹੀ 'ਚ ਯੁੱਧ ਹੁੰਦਾ।
ਚਮਕੌਰ ਦੀ ਗੜ੍ਹੀ 'ਚ ਗੁਰੂ ਸਾਹਿਬ ਇਸ ਗੱਲ ਲਈ ਤਿਆਰ ਹੁੰਦੇ ਆ ਕਿ ਮੈਂ ਸ਼ਹੀਦੀ ਲੜ ਕੇ ਸ਼ਹੀਦ ਹੋਵਾਂਗਾ, ਪਰ ਜਿਹੜੇ ਜਿਹੜੇ ਸਿੰਘ ਹੁੰਦੇ ਆ, ਪੰਜ ਪਿਆਰੇ ਹੁੰਦੇ ਆ, ਉਹ ਕਹਿੰਦੇ ਕਿ ਨਹੀਂ, ਤੁਸੀਂ ਸਾਡੇ ਗੁਰੂ ਹੋ। ਗੁਰੂ ਮਤਲਬ ਆਗੂ ਜਾਂ ਆਪਾਂ ਕਹਿੰਦੇ ਆ ਨਾ, ਤਾਂ ਤੁਸੀਂ ਸਾਡੇ ਗੁਰੂ ਹੋ ਤਾਂ ਤੁਹਾਨੂੰ ਇਹ ਜਿਹੜੀ ਗੜ੍ਹੀ ਆ ਛੱਡਣੀ ਪਊਗੀ। ਤਾਂ ਉਹ ਕਹਿੰਦੇ ਕਿ ਮੈਂ ਨਹੀਂ ਛੱਡ ਕੇ ਜਾਵਾਂਗਾ, ਤੁਸੀਂ ਜਾਣਾ ਤੇ ਚਲੇ ਜਾਓ। ਉਹ ਕਹਿੰਦੇ ਕਿ ਨਹੀਂ, ਤੁਸੀਂ ਸਾਡੇ ਵਰਗੇ ਅਨੇਕਾਂ ਪੈਦਾ ਕਰ ਲਵੋਗੇ, ਅਸੀਂ ਤੁਹਾਡੇ ਵਰਗਾ ਨਹੀਂ ਬਣਾ ਸਕਦੇ, ਤੁਸੀਂ ਆਗੂ ਹੋ ਸਾਡੇ। ਤਾਂ ਆਗੂ ਜਿਹੜਾ ਜੇ ਹੁੰਦਾ ਜਾਂ ਗੁਰੂ ਹੁੰਦਾ, ਉਹ ਫਿਰ ਤੋਂ ਨਵੀਆਂ ਚੀਜ਼ਾਂ ਤਿਆਰ ਕਰ ਲੈਂਦਾ। ਤਾਂ ਉਹਨਾਂ ਨੇ ਹੁਕਮ ਲਾਇਆ ਕਿ ਅਸੀਂ ਵੇਖੋ, ਤੁਸੀਂ ਸਾਨੂੰ ਸਿਖਾਇਆ ਕਿ ਖਾਲਸਾ ਜਾਂ ਪੰਜ ਸਿੰਘ ਹੀ, ਪੰਚਾਇਤ ਹੀ ਸਾਰਾ ਕੁਝ ਚਲਾਊਗੀ, ਤਾਂ ਅਸੀਂ ਪੰਚਾਇਤ ਬਣ ਕੇ ਜਾਂ ਅਸੀਂ ਖਾਲਸੇ ਦਾ ਰੂਪ ਆ, ਅਸੀਂ ਤੁਹਾਨੂੰ ਹੁਕਮ ਲਾਉਨੇ ਆ ਕਿ ਤੁਸੀਂ ਚਮਕੌਰ ਦੀ ਗੜ੍ਹੀ ਛੱਡ ਕੇ ਜਾਓ। ਤਾਂ ਉਹਦਾ ਇੱਕ ਜਿਹੜੇ ਸਾਡੇ ਕੋਲ ਉਦਾਹਰਨ ਹੈ ਕਿ ਆਗੂ ਜਿਹੜਾ ਨਾ, ਜਿਹੜਾ ਅਗਵਾਈ ਕਰ ਰਿਹਾ, ਉਹਦਾ ਜਿਉਂਦੇ ਰਹਿਣਾ ਬਹੁਤ ਜ਼ਰੂਰੀ ਹੁੰਦਾ। ਤਾਂ ਅਜਿਹੇ ਵਿੱਚ ਜਿਹੜਾ ਡੱਲੇਵਾਲ ਸਾਹਿਬ ਦੀ ਜਾਨ ਦੀ ਕੀਮਤ ਬਹੁਤ ਜ਼ਿਆਦਾ ਨਵੀਆਂ ਆਗੂ ਸਫਾਂ ਨੂੰ ਪੈਦਾ ਕਰਨ ਲਈ, ਤਾਂ ਫਿਰ ਵੀ ਉਹਨਾਂ ਨੇ ਜੇਕਰ ਆਪਣੇ ਆਪ ਨੂੰ ਦਾਅ ਤੇ ਲਾ ਦਿੱਤਾ ਤਾਂ ਕੇਂਦਰ ਸਰਕਾਰ ਜਿਹੜੀ ਹੈ ਉਹ ਟਸ ਤੋਂ ਮਸ ਨਹੀਂ ਹੋ ਰਹੀ। ਸੋ ਸਾਨੂੰ ਇਸ ਗੱਲ ਦੀ ਬਹੁਤ ਫਿਕਰਮੰਦੀ ਹੈ ਕਿ ਸਾਨੂੰ ਉਹਨਾਂ ਦੀ ਜਾਨ ਬਚਾਉਣੀ ਚਾਹੀਦੀ ਹੈ। ਅਸੀਂ ਪਹਿਲਾਂ ਵੀ ਸ੍ਰੀ ਅਕਾਲ ਤਖਤ ਸਾਹਿਬ ਨੂੰ ਵੀ ਬੇਨਤੀ ਕੀਤੀ ਸੀ ਕਿ ਉਹ ਇਹਦੇ ਵਿੱਚ ਦਖਲਅੰਦਾਜ਼ੀ ਦੇਣ, ਕਿਉਂਕਿ ਕੇਂਦਰ ਸਰਕਾਰ ਨੂੰ ਇਸ ਗੱਲ ਦੀ ਪਰਵਾਹ ਨਹੀਂ ਹੈ। ਕੇਂਦਰ ਸਰਕਾਰ ਇੱਕ ਅੰਦੋਲਨ ਪਿੱਛੇ ਲੜ ਕੇ ਹਟਿਆ ਤਾਂ ਇੰਜ ਲੱਗਦਾ ਸੀ ਕਿ ਕੇਂਦਰ ਸਰਕਾਰ ਪਿੱਛੇ ਹਟ ਗਈ, ਪਰ ਨਹੀਂ, ਉਸਨੇ ਨਵੀਂ ਖੇਤੀ ਨੀਤੀ ਲਿਆਂਦੀ। ਉਹ ਕਹਿੰਦੀ ਹੈ ਕਿ ਅਸੀਂ ਤਾਂ ਆਪਦੀ ਗੱਲ ਨੂੰ ਲਾਗੂ ਕਰਾਂਗੇ। ਜਿਵੇਂ ਬਾਹਰੀ ਹਮਲਾਵਰ ਇੱਥੇ ਹਮਲਾ ਕਰਨ ਲਈ ਲਗਾਤਾਰ ਉਹ ਸਾਡੇ ਹਜ਼ਾਰਾਂ ਲੋਕਾਂ ਨੂੰ ਮਾਰ ਦਿੰਦੇ ਸੀ, ਸਾਡੀ ਜ਼ਮੀਨ ਖੋਹਣ ਲਈ, ਸਾਡੀ ਕਿਰਤ ਖੋਹਣ ਦੇ ਲਈ, ਤਾਂ ਇਵੇਂ ਜਿਹੜੇ ਕਾਰਪੋਰੇਟ ਨੇ ਉਹਨਾਂ ਨੂੰ ਇੱਕ ਜਗਜੀਤ ਸਿੰਘ ਡੱਲੇਵਾਲ ਨਾਲ ਨਹੀਂ, ਉਹ ਤਾਂ ਚਾਹਣਗੇ ਕਿ ਭਾਵੇਂ ਸਾਰੇ ਪੰਜਾਬ ਮਰ ਜਾਵੇ, ਹਜ਼ਾਰਾਂ ਲੋਕਾਂ ਨੂੰ ਕਤਲੇਆਮ ਕਰਨਾ ਪਵੇ। ਤੁਸੀਂ ਯੂਕਰੇਨ ਦੀ ਲੜਾਈ ਵੇਖ ਲਓ, ਜ਼ਮੀਨ ਦੇ ਕਬਜ਼ੇ ਦੀ ਲੜਾਈ ਆ। ਤੁਸੀਂ ਗਾਜ਼ਾ ਦੀ ਲੜਾਈ ਦੇਖ ਲਓ, ਇਜ਼ਰਾਈਲ ਦੀ, ਜ਼ਮੀਨ ਦੇ ਕਬਜ਼ੇ ਦੀ ਲੜਾਈ, ਤਾਂ ਉੱਥੇ ਹਜ਼ਾਰਾਂ ਲੋਕਾਂ ਨੂੰ ਬੰਬਾਂ ਨਾਲ ਮਾਰਿਆ ਜਾ ਰਿਹਾ। ਤਾਂ ਸਾਡੇ ਪੰਜਾਬ ਵਰਗੇ ਸੂਬਾ ਜਿਹੜਾ ਸਾਰੀ ਦੁਨੀਆ ਦਾ ਕਹਿ ਲਓ ਕਿ ਉਪਜਾਊ ਸੂਬਾ, ਜਿੱਥੇ ਪੰਜ ਦਰਿਆ ਵਗਦੇ ਨੇ, ਸਾਡੇ ਕੋਲ ਕੁਦਰਤੀ ਪਾਣੀ ਹੈ, ਕੁਦਰਤੀ ਜ਼ਮੀਨ ਬਹੁਤ ਸੋਹਣੀ ਹੈ, ਤਾਂ ਇਸ ਨੂੰ ਖੋਹਣ ਲਈ ਤਾਂ ਉਹ ਹੋਰ ਲੋਕਾਂ ਨੂੰ ਵੀ ਮਾਰ ਦੇਣਗੇ। ਪਿਛਲੇ ਦਿਨੀ ਇਸੇ ਹੀ ਬਾਰਡਰ ਤੇ ਸ਼ੰਭੂ ਦੀ ਗੱਲ ਕਰੋ, ਖਨੌਰੀ ਦੀ ਗੱਲ ਕਰੋ, ਖਨੌਰੀ ਤੇ ਸਿੱਧੀ ਗੋਲੀ ਮਾਰ ਕੇ ਸ਼ੁਭਕਰਨ ਨੂੰ ਮਾਰ ਦਿੱਤਾ ਗਿਆ। ਹੁਣ ਵੀ ਸ਼ੰਭੂ ਬਾਰਡਰ ਤੇ ਗੋਲੇ ਸਿੱਟੇ ਜਾ ਰਹੇ ਨੇ। ਤਾਂ ਅਜਿਹੇ ਵਿੱਚ ਕੇਂਦਰ ਸਰਕਾਰ ਬਿਲਕੁਲ ਪਰਵਾਹ ਨਹੀਂ ਕਰ ਰਹੀ। ਤਾਂ ਅਜਿਹੇ ਵਿੱਚ ਸਾਨੂੰ ਲੱਗਦਾ ਕਿ ਡੱਲੇਵਾਲ ਸਾਹਿਬ ਦੀ ਜਾਨ ਬਚਾਉਣੀ ਬੇਹੱਦ ਲਾਜ਼ਮੀ ਹੈ। ਉਹ ਜਾਂ ਤਾਂ ਸਰਕਾਰ ਉਹਨਾਂ ਦੀਆਂ ਮੰਗਾਂ ਮੰਨ ਕੇ ਉਹਨਾਂ ਨੂੰ ਬਚਾਵੇ, ਜਾਂ ਫਿਰ ਸਾਡੀਆਂ ਜਿਹੜੀਆਂ ਸਿੱਖ ਸੰਸਥਾਵਾਂ ਨੇ ਉਹ ਆਪਣੇ ਵੱਲੋਂ ਹੁਕਮ ਕਰਕੇ ਡੱਲੇਵਾਲ ਸਾਹਿਬ ਦੀ ਜਾਨ ਬਚਾਉਣ। ਜੀ।
ਐਸਕੇਐਮ ਤੇ ਡੱਲੇਵਾਲ ਸਾਹਿਬ 'ਚ ਏਕਤਾ ਕਿਉਂ ਨਹੀਂ ਹੋ ਰਹੀ ਔਰ ਐਸਕੇਐਮ ਕੀ ਐਫਰਟ ਕਰ ਰਿਹਾ, ਕੀ ਕੋਸ਼ਿਸ਼ਾਂ ਕਰ ਰਿਹਾ ਏਕਤਾ ਵਾਸਤੇ?
ਦੇਖੋ, ਐਸਕੇਐਮ ਸ਼ੁਰੂ ਤੋਂ ਏਕਤਾ ਲਈ ਕੋਸ਼ਿਸ਼ ਕੀਤੀ ਹੈ। ਕਮੇਟੀ 6 ਮੈਂਬਰੀ ਬਣਾਈ ਮਾਰਚ ਦੇ ਵਿੱਚ ਵੀ, ਉਸ ਤੋਂ ਬਾਅਦ ਵੀ, ਹੁਣ ਵੀ ਸਰਵਣ ਸਿੰਘ ਪੰਧੇਰ ਹੋਣਾਂ ਨਾਲ ਪਟਿਆਲੇ ਦੇ ਵਿੱਚ ਮੀਟਿੰਗ ਹੋਈ ਹੈ। ਅੱਗੇ ਵੀ ਮੀਟਿੰਗ ਚਲਾਉਣ ਲਈ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ। ਪਰ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ, ਜਿਹਦੇ ਵਿੱਚ ਸਰਦਾਰ ਜਗਜੀਤ ਸਿੰਘ ਡੱਲੇਵਾਲ ਵੀ ਨੇ, ਉਹਨਾਂ ਦੇ ਵੱਲੋਂ ਕੋਈ ਵੀ ਸ਼ਾਮਲ ਨਹੀਂ ਹੋਇਆ। ਤਾਂ ਉਹ ਜਿਹੜਾ ਡੱਲੇਵਾਲ ਸਾਹਿਬ ਤਾਂ ਹੁਣ ਬੈਠੇ ਹੋਏ ਨੇ, ਉਹ ਕਿਸੇ ਵੀ ਮੀਟਿੰਗ 'ਚ ਸ਼ਾਮਲ ਨਹੀਂ ਹੋ ਸਕਦੇ, ਜਦੋਂ ਉਹਨਾਂ ਨੇ ਆਪਣੇ ਆਪ ਨੂੰ ਦਾਅ ਤੇ ਲਾ ਦਿੱਤਾ ਕਿ ਮੈਂ ਹੁਣ ਭਾਈ ਮੈਂ ਜੇ ਸਰਕਾਰ ਨਹੀਂ ਕਰ ਰਹੀ ਤਾਂ ਮੈਂ ਆਪਦੀ ਕੁਰਬਾਨੀ ਦੇਣ ਲਈ ਤਿਆਰ ਹਾਂ। ਤਾਂ ਇਸ ਦੇ ਦੌਰਾਨ ਜਿਹੜੀ ਗੈਰ ਰਾਜਨੀਤਿਕ ਮੋਰਚੇ ਦੀ ਲੀਡਰਸ਼ਿਪ ਆ, ਜਿਹੜੀ ਜਿਹਦੇ ਤੇ ਸ਼ੱਕ ਵੀ ਉਪਜਦਾ ਕਿ ਉਹ ਕਿਉਂ ਨਹੀਂ ਕਰ ਰਹੇ, ਕਿਉਂਕਿ ਦੇਖੋ ਉਹ ਇੱਕ ਬਹਾਨਾ ਲਾ ਦਿੰਦੇ ਆ ਵੀ ਅਸੀਂ ਤਾਂ ਗੈਰ ਰਾਜਨੀਤਿਕ ਆ। ਵੈਸੇ ਗੈਰ ਰਾਜਨੀਤਿਕ ਕੁਝ ਨਹੀਂ ਹੁੰਦਾ, ਦੁਨੀਆ ਦੇ ਵਿੱਚ ਤੁਹਾਡਾ ਨਾਮ ਜਿਹੜਾ ਹੈ ਨਾ, ਉਹਦੇ ਅੰਦਰ ਵੀ ਰਾਜਨੀਤੀ ਛੁਪੀ ਹੁੰਦੀ ਹੈ। ਸੋ ਜੇ ਆਪਣੇ ਸਿੱਖ ਇਤਿਹਾਸ ਦੀ ਗੱਲ ਕਰੀਏ ਤਾਂ ਸਾਡੇ ਸ੍ਰੀ ਅਕਾਲ ਤਖਤ ਸਾਹਿਬ ਦੀ ਸਥਾਪਨਾ ਕਰਨ ਵਾਲੇ ਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਨੇ ਦੋ ਤਲਵਾਰਾਂ ਪਾਈਆਂ, ਮੀਰੀ ਤੇ ਪੀਰੀ ਦੀਆਂ। ਦਰਬਾਰ ਸਾਹਿਬ ਸ੍ਰੀ ਅੰਮ੍ਰਿਤਸਰ ਹਰਿਮੰਦਰ ਸਾਹਿਬ ਦੇ ਸਾਹਮਣੇ ਬਿਲਕੁਲ ਅਕਾਲ ਤਖਤ ਬਣਾਇਆ, ਔਰ ਰਾਜਨੀਤੀ ਤੋਂ ਪ੍ਰੇਰਿਤ ਹੋ ਕੇ ਕਿ ਰਾਜ ਜੇ ਕਰਨਾ ਤੇ ਰਾਜ ਦੀ ਨੀਤੀ ਘੜਨੀ ਪਊਗੀ, ਔਰ ਫਿਰ ਰਾਜ ਕੀਤਾ ਵੀ, ਖਾਲਸੇ ਦਾ ਰਾਜ ਵੀ ਆਇਆ। ਤਾਂ ਅਜਿਹੇ ਵਿੱਚ ਗੈਰ ਰਾਜਨੀਤਿਕ ਕੁਝ ਨਹੀਂ ਹੁੰਦਾ ਸਮਾਜ ਦੇ ਵਿੱਚ। ਫਿਰ ਵੀ ਜਦੋਂ ਗੈਰ ਰਾਜਨੀਤਿਕ ਦਾ ਲੇਬਲ ਲਾ ਦਿੱਤਾ ਔਰ ਇਹ ਕਿਹਾ ਜਾਂਦਾ ਵੀ ਜਿਹੜੀਆਂ ਆਹ ਜਥੇਬੰਦੀਆਂ ਇਹ ਤੇ ਇਲੈਕਸ਼ਨ 'ਚ ਚਲੀਆਂ ਗਈਆਂ ਸੀ, ਇਸ ਕਰਕੇ ਅਸੀਂ ਇਹਨਾਂ ਨੂੰ ਭਾਈ ਇਹਨਾਂ ਦੇ ਅਸੀਂ ਇਹ ਰਾਜਨੀਤਿਕ ਨੇ, ਰਾਜੇਵਾਲ ਸਾਹਿਬ ਹੋਣੀ ਜਾਂ ਦੂਜੇ ਜਿਹੜੇ ਉਹ ਰਾਜਨੀਤਿਕ ਹੋ ਗਏ ਤੇ ਅਸੀਂ ਗੈਰ ਰਾਜਨੀਤਿਕ ਹਾਂ। ਪਰ ਇਹਦੇ ਵਿੱਚ ਬੜੀ ਮੌਕਾ ਪ੍ਰਸਤੀ ਵਿਖਾਈ ਜਾ ਰਹੀ। ਉਹ ਮੌਕਾ ਪ੍ਰਸਤੀ ਕੀ ਹੈ? ਜਿਹੜਾ ਸੰਯੁਕਤ ਸਮਾਜ ਮੋਰਚਾ ਜਿਹਦੇ ਕਰਕੇ ਤੁਸੀਂ ਫੁੱਟ ਪਾ ਕੇ ਬੈਠੇ ਹੋ ਵੀ ਇਹ ਤਾਂ ਵੋਟਾਂ 'ਚ ਚਲੇ ਗਏ ਸੀ, ਉਸੇ ਹੀ ਸੰਯੁਕਤ ਸਮਾਜ ਮੋਰਚੇ ਵੱਲੋਂ ਇੱਕ ਲੱਖਾ ਸਿੰਘ ਸਿਧਾਣਾ ਹੈ ਜਿਹੜਾ ਮੌੜ ਤੋਂ ਇਲੈਕਸ਼ਨ ਲੜਿਆ, ਜਿਹਨੂੰ 20-22 ਹਜ਼ਾਰ ਵੋਟ ਪਈ, ਉਹ ਸਾਡੀਆਂ ਸਟੇਜਾਂ ਦਾ ਸ਼ਿੰਗਾਰ ਬਣਿਆ ਹੋਇਆ ਖਨੌਰੀ ਸ਼ੰਭੂ ਦੇ ਆ, ਠੀਕ ਹੈ। ਉਹੀ ਲੱਖਾ ਸਿੰਘ ਸਿਧਾਣਾ ਐਮਪੀ ਦੀ ਚੋਣ ਲੜ ਕੇ ਹਟਿਆ, ਉਹ ਗੈਰ ਰਾਜਨੀਤਿਕ ਕਿਵੇਂ ਹੋ ਗਿਆ? ਤੇ ਰਾਜੇਵਾਲ ਸਾਹਿਬ ਕਿਵੇਂ ਰਾਜਨੀਤਿਕ ਹੋ ਗਏ, ਜਿਹੜੇ ਲਗਾਤਾਰ ਜਿਨ੍ਹਾਂ ਦਾ ਇੱਕ ਇਤਿਹਾਸ ਹੈ, ਜਿਨ੍ਹਾਂ ਨੇ ਉਹ ਜੇ ਡੱਲੇਵਾਲ ਸਾਹਿਬ ਦੀ ਆਪਾਂ ਗੱਲ ਕਰਦੇ ਤਾਂ ਬਲਵੀਰ ਸਿੰਘ ਰਾਜੇਵਾਲ ਹੋਣਾਂ ਨੇ ਵੀ ਇੱਕ ਲੰਮਾ ਸੰਘਰਸ਼ ਲੜਿਆ ਜ਼ਿੰਦਗੀ ਦੇ ਵਿੱਚ, ਤਾਂ ਉਹ ਰਾਜਨੀਤਿਕ ਹੋ ਗਏ। ਔਰ ਉਸ ਤੋਂ ਵੀ ਅੱਗੇ ਗੱਲ ਕਰੀਏ, ਲਗਾਤਾਰ ਗੈਰ ਰਾਜਨੀਤਿਕ ਦੀ ਜਿਹੜੀ ਮੋਰਚੇ ਦੀ ਲੀਡਰਸ਼ਿਪ ਹੈ, ਇਲਜ਼ਾਮ ਲਾਉਂਦੀ ਰਹੇ ਕਿ ਇਹ ਜੀ ਵਿਕ ਗਏ ਸੀ। ਸਿਰਫ ਇੱਕ ਇਲਜ਼ਾਮ ਹੈ, ਅੱਜ ਤੱਕ ਕੋਈ ਸਾਬਤ ਕਰ ਸਕਿਆ ਵੀ ਕਿੱਥੇ ਕਿਹੜੇ ਬੈਂਕ ਖਾਤੇ 'ਚ ਕਿਹਦੇ 'ਚ ਪੈਸੇ ਆਏ, ਕਿਹਨੇ ਕਿਹਨੂੰ ਫੜਾਏ? ਨਹੀਂ। ਫਿਰ ਇਹ ਲਗਾਤਾਰ ਇੱਕ ਇਲਜ਼ਾਮ ਇਹ ਵੀ ਉਹ ਤਾਂ ਉੱਥੇ ਅਫਸਰਾਂ ਨਾਲ ਗੱਲ ਕਰਦੇ ਰਹੇ, ਰਾਅ ਨਾਲ ਗੱਲ ਕਰਦੇ ਰਹੇ। ਹੁਣ ਦੇਖੋ ਇੱਕ ਮਹੀਨੇ ਤੋਂ ਪੰਜਾਬ ਦੀ ਪੂਰੀ ਬਿਊਰੋਕ੍ਰੇਸੀ ਦੇ ਵੱਡੇ ਸੀਨੀਅਰ ਜਿਹੜੇ ਅਫਸਰ ਨੇ ਜਾਂ ਡੀਜੀਪੀ ਪੰਜਾਬ ਹੈ, ਉਹ ਉੱਥੇ ਬੈਠੇ ਨੇ, ਪ੍ਰੈਸ ਕਾਨਫਰੰਸ ਕਰ ਰਹੇ ਨੇ। ਕੀ ਉਹ ਗੱਲਬਾਤ ਨਹੀਂ ਕਰ ਰਹੇ? ਤੁਸੀਂ ਇੱਕ ਤਹਿਸੀਲ ਤੇ 50 ਬੰਦਿਆਂ ਦਾ ਧਰਨਾ ਦੇਣ ਤੁਰ ਪਓ, ਸੀਆਈਡੀ ਇੰਟੈਲੀਜੈਂਸੀ ਲਗਾਤਾਰ ਤੁਹਾਡੇ ਨਾਲ ਗੱਲਬਾਤ ਕਰਦੀ ਹੈ ਵੀ ਕੀ ਮੰਗਾਂ ਨੇ। ਬਿਲਕੁਲ ਐਵੇਂ ਹੀ ਐਸਕੇਐਮ ਅੰਦਰੋਂ ਜਦੋਂ ਅੰਦੋਲਨ ਚੱਲਿਆ ਹੋਇਆ, ਹੁਣ ਵੀ ਕਰ ਰਹੇ ਨੇ। ਫਿਰ ਇਹਨੂੰ ਕੀ ਕਹੀਏ ਵੀ ਇਹ ਸਰਕਾਰ ਨਾਲ ਗੱਲ ਕੀਤੀ ਜਾ ਰਹੀ ਹੈ? ਨਹੀਂ, ਇਹ ਤਰੀਕਾ ਠੀਕ ਨਹੀਂ। ਔਰ ਅਗਲੀ ਗੱਲ ਵੀ ਦੇਖੋ, ਤੁਸੀਂ ਕਾਕਾ ਸਿੰਘ ਕੋਟਲਾ ਦੇ ਬਿਆਨ ਸੁਣੋ, ਜੇ ਕੋਈ ਜਾਂਦਾ ਤੇ ਉਹ ਕਹਿੰਦੇ ਇਹ ਤਾਂ ਜੇ ਤਾਂ ਉੱਥੇ ਪੋਲੀਟੀਕਲ ਪਾਰਟੀਆਂ, ਉੱਥੇ ਤਾਮਿਲਨਾਡੂ ਤੋਂ ਐਮਪੀ ਵੀ ਆ ਕੇ ਬੋਲਦੇ ਨੇ, ਉੱਥੇ ਪੋਲੀਟੀਕਲ ਪਾਰਟੀਆਂ ਦੇ ਲੋਕ ਜਾ ਕੇ ਪ੍ਰੈਸ ਕਾਨਫਰੰਸਾਂ ਕਰ ਰਹੇ ਨੇ। ਜਦੋਂ ਦਿੱਲੀ ਅਸੀਂ ਅੰਦੋਲਨ ਲੜਿਆ ਨਾ, ਸਾਡਾ ਇੱਕ ਇਹ ਸੀ ਵੀ ਅਸੀਂ ਕਿਸੇ ਪੋਲੀਟੀਕਲ ਪਾਰਟੀ ਨੂੰ ਬੋਲਣ ਨਹੀਂ ਦੇਣਾ, ਪਿੱਛੇ ਬੈਠਣਾ ਬੈਠੋ, ਲੋਕਾਂ ਦੇ ਵਿੱਚ ਬੈਠੋ ਤੁਸੀਂ, ਅਸੀਂ ਤੁਹਾਨੂੰ ਲੋਕਾਂ ਦੇ ਵਿੱਚ ਬਿਠਾਵਾਂਗੇ। ਉੱਥੇ ਕੋਈ ਲੀਡਰ ਸਾਡੀ ਪ੍ਰੈਸ ਕਾਨਫਰੰਸ ਨਹੀਂ ਬੈਠਾ, ਕੋਈ ਲੀਡਰ ਸਾਡੀ ਸਟੇਜ ਤੋਂ ਨਹੀਂ ਬੋਲਿਆ। ਅੱਜ ਪ੍ਰੈਸ ਕਾਨਫਰੰਸਾਂ ਵੀ ਪੋਲੀਟੀਕਲ ਲੀਡਰਾਂ ਦੀਆਂ, ਪੋਲੀਟੀਕਲ ਪਾਰਟੀਆਂ ਦੀ ਹੋ ਰਹੀਆਂ, ਸਟੇਜਾਂ ਤੋਂ ਵੀ ਬੋਲ ਰਹੇ ਨੇ। ਔਰ ਅਗਲੀ ਗੱਲ, ਜਦੋਂ ਸੰਯੁਕਤ ਕਿਸਾਨ ਮੋਰਚਾ, ਲੋਕ ਕਹਿੰਦੇ ਉੱਥੇ ਜਾ ਨਹੀਂ ਰਹੇ, ਲਗਾਤਾਰ ਗਏ ਆ, ਲਗਾਤਾਰ ਜਾ ਰਹੇ ਆ। ਡਾਕਟਰ ਦਰਸ਼ਨਪਾਲ, ਮਨਜੀਤ ਸਿੰਘ ਧਨੇਰ, ਹਰਿੰਦਰ ਸਿੰਘ ਲੱਖੋਵਾਲ, ਸੁੱਖ ਗਿੱਲ ਮੋਗਾ, ਸੁਖਦੇਵ ਸਿੰਘ ਰਾਈਆਂਵਾਲਾ, ਰਾਕੇਸ਼ ਟਿਕੈਤ, ਕਿੰਨਾ ਕਿੰਨੇ ਮੈਂ ਨਾਂ ਗਿਣਾਵਾਂ ਜਿਹੜੇ ਲਗਾਤਾਰ ਉੱਥੇ ਜਾ ਰਹੇ ਨੇ ਔਰ ਹਾਲ ਚਾਲ ਜਾਣਨ। ਜੇ ਕੋਈ ਜਾਂਦਾ ਤਾਂ ਉਹ ਕਹਿੰਦੇ ਨੇ ਵੀ ਇਹਦਾ ਦੇਖਣ ਆਉਂਦੇ ਨੇ ਵੀ ਡੱਲੇਵਾਲ ਕਿੰਨੇ ਕੁ ਦਿਨ ਕੱਢਦਾ। ਔਰ ਜਦੋਂ ਜਦੋਂ ਪ੍ਰੈਸ ਦੇ ਵਿੱਚ ਸਿੱਧਾ ਸਵਾਲ ਪੁੱਛਿਆ ਜਾਂਦਾ ਕਿ ਕੀ ਕਾਕਾ ਸਿੰਘ ਕੋਟਲਾ ਜੀ, ਤੁਸੀਂ ਦੂਜੀਆਂ ਕਿਸਾਨ ਜਥੇਬੰਦੀਆਂ ਨੂੰ ਸੱਦਾ ਦਿੰਦੇ ਹੋ, ਤਾਂ ਉਹ ਹਾਂ ਜਾਂ ਨਾ ਨਹੀਂ ਕਹਿੰਦੇ। ਉਹ ਕਹਿੰਦੇ ਜੀ ਵੇਖੋ, ਅਸੀਂ ਤਾਂ ਕਹਿ ਰਹੇ ਹਾਂ ਕਿ ਜਿੰਨੀਆਂ ਪਿੰਡਾਂ ਦੀਆਂ ਪੰਚਾਇਤਾਂ ਨੇ ਉਹ ਇੱਕ ਇੱਕ ਟਰਾਲੀ ਖੜੀ ਕਰ ਜੋ। ਹੁਣ ਮੈਨੂੰ ਦੱਸੋ ਪੰਚਾਇਤਾਂ ਕਿਹਦੀਆਂ ਨੇ? ਜਿਹਦੀ ਸਰਕਾਰ ਹੁੰਦੀ ਹੈ। ਇਸ ਵਾਰੀ 76 ਦੇ ਨਾਲ ਪੰਚਾਇਤਾਂ ਬਣਾਈਆਂ ਨੇ ਆਮ ਆਦਮੀ ਪਾਰਟੀ ਨੇ, ਤੇ ਕਾਕਾ ਸਿੰਘ ਕੋਟਲਾ ਜੀ ਆਮ ਆਦਮੀ ਪਾਰਟੀ ਦੀਆਂ ਪੰਚਾਇਤਾਂ ਨੂੰ ਤਾਂ ਬੇਨਤੀ ਕਰ ਰਹੇ ਨੇ, ਕਿਸਾਨ ਜਥੇਬੰਦੀਆਂ ਨੂੰ ਨਹੀਂ ਕਹਿ ਸਕਦੇ। ਪਰ ਉਹ ਕਿਉਂਕਿ ਹੁਣ ਪੰਚਾਇਤਾਂ ਗੈਰ ਰਾਜਨੀਤਿਕ ਹੋ ਗਈਆਂ ਤੇ ਕਿਸਾਨ ਜਥੇਬੰਦੀਆਂ ਰਾਜਨੀਤਿਕ ਹੋ ਗਈਆਂ। ਸੋ ਇਹ ਜਿਹੜਾ ਇੱਕ ਫਾਨਾ ਅੜਾ ਛੱਡਿਆ ਹੋਇਆ ਵੀ ਉਹ ਗੈਰ ਰਾਜਨੀਤਿਕ ਨੇ, ਅਸੀਂ ਉਹਨਾਂ ਨਾਲ ਏਕਤਾ ਨਹੀਂ ਕਰਦੇ ਤੇ ਅਸੀਂ ਗੈਰ ਰਾਜਨੀਤਿਕ ਹਾਂ। ਨਾ ਤਾਂ ਗੈਰ ਰਾਜਨੀਤਿਕ ਹੁੰਦਾ ਤੇ ਮੌਕਾ ਪ੍ਰਸਤੀ ਜਿਹੜੀ ਉਹ ਸਿਰੇ ਦੀ ਉਹ ਨਹੀਂ ਕਰਨੀ ਚਾਹੀਦੀ। ਇਸ ਲਈ ਸਾਨੂੰ ਸ਼ੱਕੀ, ਜਿਹੜਾ ਮੈਂ ਪਹਿਲਾਂ ਸ਼ਬਦ ਵਰਤਿਆ ਕਿ ਬੀਜੇਪੀ ਜਿਹੜੀ ਆ, ਬੀਜੇਪੀ ਆਰਐਸਐਸ, ਜਿਹਦਾ ਮਹਾ ਕਿਸਾਨ ਸੰਘ ਇੱਕ ਬਣਿਆ ਹੋਇਆ ਸੀ, ਜਿਹਦਾ ਲੀਡਰ ਗੋਬਿੰਦਾਚਾਰੀਆ, ਉਹਦੇ ਜਿਹੜੇ ਚਹੇਤੇ, ਉਹਦੇ ਚੇਲੇ ਬਾਲ ਕੇ ਸ਼ਿਵ ਕੁਮਾਰ ਕੱਕੇ ਵਰਗੇ ਤੇ ਅਭਿਮਨਿਊ ਕੋਹਾੜ ਜਿਹੜਾ ਹਰਿਆਣੇ ਦਾ ਲੀਡਰ ਹੈ, ਨੌਜਵਾਨ ਲੀਡਰ ਹੈ, ਉਹ ਲਗਾਤਾਰ ਉੱਥੇ ਬੈਠੇ ਹੋਏ ਨੇ। ਉਹ ਦੂਜਿਆਂ ਨੂੰ ਵੀ ਇਹਦੇ ਤੇ ਗੋਲਬੰਦ ਕਰਕੇ ਔਰ ਉਹਨਾਂ ਨੇ ਹੀ, ਕਿਉਂਕਿ ਦੇਖੋ ਡੱਲੇਵਾਲ ਸਾਹਿਬ ਇਕੱਲੇ ਮਰਨ ਵਰਤ ਤੇ ਨਹੀਂ ਬੈਠ ਸਕਦੇ, ਡਿਕਟੇਟਰਸ਼ਿਪ ਨਹੀਂ ਕਰ ਸਕਦੇ ਕਿ ਮੈਂ ਬੈਠੂੰਗਾ। ਕਿਸੇ ਵੀ ਫੋਰਮ ਦਾ ਸਾਂਝਾ ਹੁੰਦਾ, ਜਾਂ ਤਾਂ ਮੰਨੋ ਇਹ ਗੱਲ ਵੀ ਸਾਡੀ ਭਾਈ ਨਹੀਂ ਸੁਣੀ ਜਾ ਰਹੀ। ਜੇ ਤੁਸੀਂ ਫੋਰਮ ਵੱਲੋਂ ਲੜ ਰਹੇ ਹੋ ਤਾਂ ਤੁਹਾਡਾ ਇਹ ਫੈਸਲਾ ਠੀਕ ਨਹੀਂ। ਤੁਸੀਂ ਇੱਕ ਸਾਡੇ ਸਰਮੌਰ ਆਗੂ, ਜਿਹੜਾ ਸਾਡੇ ਕਿਸਾਨਾਂ ਦਾ ਆਈਕਨ ਆ, ਤੁਸੀਂ ਉਹਨੂੰ ਮਰਨ ਵਰਤ ਦਾਅ ਤੇ ਲਾ ਦਿੱਤਾ। ਔਰ ਦਾਅ ਤੇ ਵੀ ਕੀ ਲਾਇਆ? ਦੇਖੋ, ਅੱਜ ਤੱਕ ਦੁਨੀਆ ਦੇ ਇਤਿਹਾਸ 'ਚ ਕੋਈ ਵੀ ਫੌਜ ਹੋਵੇ, ਕੋਈ ਅੱਤਵਾਦੀ ਸੰਗਠਨ ਹੋਵੇ, ਕੋਈ ਜਿਹਾਦੀ ਸੰਗਠਨ ਹੋਵੇ, ਕੋਈ ਖਾਲਿਸਤਾਨ ਦਾ ਸੰਗਠਨ ਹੋਵੇ, ਕੋਈ ਮਾਓਵਾਦੀਆਂ ਦਾ ਸੰਗਠਨ ਹੋਵੇ, ਕੋਈ ਇਨਕਲਾਬੀ ਸੰਗਠਨ ਹੋਵੇ, ਹਮੇਸ਼ਾ ਜਿਹੜੀ ਫੌਜ ਹੈ, ਜਿਹੜੇ ਸਿਪਾਹੀ ਆਪਦੇ ਜਰਨੈਲ ਦੀ ਰੱਖਿਆ ਕਰਦੇ ਤਾਂ ਵੇਖੇ ਨੇ। ਆਪਣੇ ਹੀ ਜਰਨੈਲ ਨੂੰ ਮਾਰਨ ਵਾਲੀ ਫੌਜ ਕਦੇ ਜਿੱਤ ਸਕਦੀ? ਆਪਣੇ ਹੀ ਜਰਨੈਲ ਨੂੰ ਇਹ ਮਰਨ ਵਰਤ ਤੇ ਬਿਠਾ ਕੇ ਔਰ ਆਲੇ ਦੁਆਲੇ ਇਹ ਘੇਰਾ ਲਾ ਦੇਣਾ ਵੀ ਇਹਨੂੰ ਕੋਈ ਲੈ ਵੀ ਨਾ ਜਾਵੇ। ਇਹ ਹੌਲੀ ਹੌਲੀ ਜਿਹੜਾ ਡੱਲੇਵਾਲ ਸਾਹਿਬ ਦੇ ਸਾਹ ਨਿਕਲ ਰਹੇ ਨੇ ਤੇ ਇਹ ਕੌਣ ਕਰ ਰਿਹਾ? ਇਹ ਸਾਨੂੰ ਸ਼ੱਕ ਜਦੋਂ ਉਪਜਦਾ ਤਾਂ ਗੈਰ ਰਾਜਨੀਤਿਕ ਜਿਹੜਾ ਮੋਰਚਾ ਬਣਿਆ, ਉਹਦੀ ਜਿਹੜੀ ਲੀਡਰਸ਼ਿਪ ਦੀ ਸਮਝ ਤੇ ਵੀ ਸਵਾਲ ਉੱਠਦੇ ਨੇ ਕਿ ਆਗੂ ਨੂੰ, ਆਪਣੇ ਆਗੂ ਨੂੰ ਤੁਸੀਂ ਆਪਾਂ ਰਣਜੀਤ ਸਿੰਘ ਦੇ ਰਾਜ ਦੀ ਗੱਲ ਕਰਦੇ ਹਾਂ। ਰਣਜੀਤ ਸਿੰਘ ਦਾ ਰਾਜ ਜਿੰਨਾ ਚਿਰ ਜਿਹੜੇ ਜੁਰਤ ਵਾਲੇ ਜਰਨੈਲ ਸੀ, ਜਿਹੜੇ ਜਿਹੜੇ ਲੜਾਈ ਲੜਨ ਵਾਲੇ ਜਰਨੈਲ ਸੀ, ਜਿੰਨਾ ਚਿਰ ਉਹਨਾਂ ਦੇ ਨਾਲ ਰਿਹਾ ਤਾਂ ਰਣਜੀਤ ਸਿੰਘ ਨੇ ਕਾਬਲ ਕੰਧਾਰ ਤੋਂ ਲੈ ਕੇ ਕਿੱਥੋਂ ਤੱਕ ਰਾਜ ਕੀਤਾ, ਜਮਨਾ ਤੱਕ ਰਾਜ ਕੀਤਾ। ਜਦੋਂ ਉਹ ਜਰਨੈਲਾਂ ਨੂੰ ਪਾਸੇ ਹੁੰਦਿਆਂ ਜਦੋਂ ਡੋਗਰਿਆਂ ਹੱਥ ਕਮਾਂਡ ਆ ਗਈ ਤਾਂ ਆਪ ਜਿਹੜਾ ਸਤਲੁਜ ਦਾ ਪੁਲ ਤੋੜ ਦਿੱਤਾ ਗਿਆ, ਬਰੂਦ ਦੀ ਥਾਂ ਤੇ ਹੋਰ ਸਮਾਨ ਭਰ ਕੇ ਭੇਜ ਦਿੱਤਾ ਗਿਆ, ਪੁਲ ਤੋੜ ਦਿੱਤਾ ਗਿਆ ਵੀ ਫੌਜ ਪਿੱਛੇ ਵੀ ਨਾ ਹਟ ਸਕੇ ਤੇ ਪਿੱਛੋਂ ਵੀ ਜਿਹੜਾ ਉਹ ਫੌਜ ਆ ਉਹ ਆ ਕੇ ਮਦਦ ਨਾ ਕਰ ਸਕੇ, ਤੇ ਸਾਡਾ ਜਿਹੜਾ ਰਾਜ ਸੀਗਾ ਉਹ ਢਹਿ ਢੇਰੀ ਹੋਇਆ ਰਣਜੀਤ ਸਿੰਘ ਦਾ। ਅੱਜ ਵੀ ਜਦੋਂ ਇੱਕ ਪਾਸੇ ਸੱਦਾ ਜਰਨੈਲ ਨੂੰ ਬਿਠਾ ਦਿੱਤਾ ਔਰ ਦੂਜੇ ਪਾਸੇ ਇਸ ਤਰ੍ਹਾਂ ਦੇ ਬਿਆਨ ਦੇਣੇ ਵੀ ਭਾਈ ਇੱਥੇ ਕੋਈ ਰਾਜਨੀਤਿਕ ਆ ਕੇ ਵੀ ਨਾ ਵੜੇ, ਇਹ ਕਿਸਾਨ ਜਥੇਬੰਦੀਆਂ ਵਾਲੇ ਨੇ, ਇਹ ਕੌੜ ਤੁੰਮੇ ਨੇ, ਇਹਨਾਂ ਨੂੰ ਅਸੀਂ ਸੱਦਦੇ ਨਹੀਂ, ਇਹ ਤਾਂ ਰਾਜਨੀਤਿਕ ਹੋ ਗਏ ਤਾਂ ਭ੍ਰਿਸ਼ਟ ਹੋ ਗਏ, ਇਹਨਾਂ ਨੇ ਆਹ ਕਰਤਾ। ਇਹ ਵੀ ਹੈ ਕਿ ਜਿਹੜਾ ਉਹ ਜਿਹੜਾ ਡੋਗਰੇ ਨੇ ਜਿਹਨੇ ਉਹਨਾਂ ਡੋਬਿਆ, ਉਹ ਵੀ ਡੋਗਰੇ ਅੱਜ ਸਾਡੇ ਜਰਨੈਲ ਨੂੰ ਮਰਨ ਲਈ ਮਜਬੂਰ ਕਰ ਰਹੇ ਨੇ, ਸਾਡੇ ਸੰਘਰਸ਼ ਨੂੰ ਜਿਹੜਾ ਉਹ ਗਲਤ ਪਾਸੇ ਲੈ ਕੇ ਜਾ ਰਹੇ ਨੇ। ਸੋ ਇਹ ਸ਼ੱਕ ਉਪਜਦਾ। ਅਜਿਹੇ ਵਿੱਚ ਸਾਨੂੰ ਫਿਰ ਮੈਂ ਕੋਸ਼ਿਸ਼ ਕਰਦਾ ਕਿ ਸੰਯੁਕਤ ਕਿਸਾਨ ਮੋਰਚਾ ਲਗਾਤਾਰ ਕੋਸ਼ਿਸ਼ਾਂ ਕਰਦਾ ਰਿਹਾ, ਹੁਣ ਵੀ ਅਸੀਂ ਜਾ ਰਹੇ ਹਾਂ, ਰੋਜ਼ ਜਥੇ ਭੇਜ ਰਹੇ ਹਾਂ। ਤੁਸੀਂ ਉੱਥੇ ਜਾ ਕੇ ਵੇਖੋ, ਜਿਹੜੀਆਂ ਸੰਯੁਕਤ ਕਿਸਾਨ ਮੋਰਚੇ ਦੀਆਂ ਜਥੇਬੰਦੀਆਂ ਜਾਂ ਸਾਡੀ ਜਥੇਬੰਦੀ, ਉਹ ਝੰਡੇ ਤੁਹਾਨੂੰ ਉੱਥੇ ਝੂਲਦੇ ਦਿਸਣਗੇ, ਜਥੇ ਜਾ ਰਹੇ ਨੇ। ਪਰ ਅਜਿਹੇ ਵਿੱਚ ਇਹ ਤਰੀਕਾ ਅਪਣਾ ਲੈਣਾ ਕਿ ਏਕਤਾ ਨਹੀਂ ਹੋਣ ਦੇਣੀ, ਉਹ ਬਹੁਤ ਮਾੜੀ ਗੱਲ ਹੈ। ਸਾਨੂੰ ਇਹ ਚੀਜ਼ਾਂ ਛੱਡਣੀਆਂ ਚਾਹੀਦੀਆਂ ਨੇ। ਰਾਜਨੀਤਿਕ ਗੈਰ ਰਾਜਨੀਤਿਕ ਕੋਈ ਨਹੀਂ ਹੋਇਆ, ਅਸੀਂ ਪੰਜਾਬੀ ਹਾਂ, ਪੰਜਾਬੀ ਕੌਮ, ਔਰ ਪੰਜਾਬੀ ਕੌਮ ਅੰਦਰ ਜਿਹੜੀ ਸਾਡੀ ਕਿਸਾਨੀ ਆ, ਸਾਡੇ ਵਿਚਾਰਾਂ ਦੇ ਫਰਕ ਹੋ ਸਕਦੇ ਨੇ, ਉਹ ਰਹਿਣਗੇ ਔਰ ਚੱਲਦੇ ਰਹਿਣਗੇ, ਕਿਉਂਕਿ ਸਾਡੇ ਬਾਬੇ ਨੇ ਕਿਹਾ, ਜਬ ਲਗ ਦੁਨੀਆ ਰਹੀ ਹੈ ਨਾਨਕ, ਕਿਛ ਸੁਣੀਐ ਕਿਛ ਕਹੀਐ ਨਾਨਕ। ਇਨਕਲਾਬੀ ਆਗੂਆਂ ਦੀ ਗੱਲ ਕਰੀਏ ਤਾਂ ਮਾਓ ਜ਼ੇ ਤੁੰਗ ਵਰਗਿਆਂ ਨੇ ਕਿਹਾ ਕਿ 100 ਫੁੱਲ ਖਿੜਨ ਦਿਓ, 100 ਵਿਚਾਰ ਭਿੜਨ ਦਿਓ, ਤਾਂ ਹੀ ਜਿਹੜਾ ਸਮਾਜ ਵਿਕਾਸ ਕਰੇਗਾ। ਪਰ ਅਜਿਹੇ ਵਿੱਚ ਪੰਜਾਬੀਆਂ ਦੀ ਏਕਤਾ ਹੋਣੀ ਬਹੁਤ ਜ਼ਰੂਰੀ ਹੈ।
ਮਤਲਬ ਸਰਕਾਰ, ਸੁਪਰੀਮ ਕੋਰਟ ਵੀ ਇਹ ਕਹਿ ਰਹੀ ਹੈ ਕਿ ਜਿਹੜਾ ਮਰਨ ਵਰਤ ਆ, ਮਤਲਬ ਉਹ ਡੱਲੇਵਾਲ ਸਾਹਿਬ ਨੂੰ ਛੱਡ ਦੇਣਾ ਚਾਹੀਦਾ ਹੈਗਾ, ਇਹ ਤੇ ਸੋਚਣਾ ਚਾਹੀਦਾ ਹੈਗਾ। ਪਰ ਕੀ ਲੱਗਦਾ ਕਿ ਕੇਂਦਰ ਸਰਕਾਰ ਇਹ ਤੇ ਚੁੱਪ ਵੱਟੀ ਬੈਠੀ ਹੈ? ਲੱਗਦਾ ਤੁਹਾਨੂੰ ਇਹ ਸਾਰਾ ਮਰਨ ਵਰਤ ਉਹਨਾਂ ਨੂੰ ਰਾਸ ਆ ਰਿਹਾ ਸਰਕਾਰ ਨੂੰ?
ਦੇਖੋ, ਜਿਹੜਾ ਸੁਪਰੀਮ ਕੋਰਟ ਹੈ ਨਾ, ਸੁਪਰੀਮ ਕੋਰਟ ਕੇਂਦਰ ਸਰਕਾਰ ਦਾ ਹੱਥ ਠੋਕਾ ਹੈ। ਸੁਪਰੀਮ ਕੋਰਟ ਇਹ ਤਾਂ ਕਹਿੰਦਾ ਵੀ ਮਰਨ ਵਰਤ ਛੱਡ ਦਿਓ, ਅਸੀਂ ਵੀ ਕਹਿੰਦੇ ਵੀ ਡੱਲੇਵਾਲ ਸਾਹਿਬ ਦੀ ਜਾਨ ਬਚਾਉਣੀ ਚਾਹੀਦੀ ਹੈ ਉਹਨਾਂ ਨੂੰ, ਇਸ ਤਰ੍ਹਾਂ ਉਹਨਾਂ ਨੂੰ ਅਜਾਈਂ ਨਹੀਂ ਉਹਨਾਂ ਦੀ ਜਾਨ ਜਾਣੀ ਚਾਹੀਦੀ। ਪਰ ਸੁਪਰੀਮ ਕੋਰਟ ਕੇਂਦਰ ਸਰਕਾਰ ਨੂੰ ਕਿਉਂ ਨਹੀਂ ਕਹਿੰਦਾ ਕਿ ਤੁਸੀਂ ਦਿੱਲੀ ਅੰਦੋਲਨ ਤੋਂ ਉੱਠਣ ਤੋਂ ਪਹਿਲਾਂ ਕਿਸਾਨਾਂ ਨਾਲ ਲਿਖਤੀ ਵਾਅਦਾ ਕੀਤਾ ਸੀ ਐਮਐਸਪੀ ਦਾ ਗਰੰਟੀ ਕਾਨੂੰਨ ਬਣਾਵਾਂਗੇ, ਤੁਸੀਂ ਕਿਉਂ ਨਹੀਂ ਬਣਾ ਕੇ ਦਿੰਦੇ? ਤੁਹਾਡੇ ਦੇਸ਼ ਅੰਦਰ ਤੁਸੀਂ ਇਹ ਜਿਹਦੀ ਅਗਵਾਈ ਕਰ ਰਹੇ ਹੋ, ਉਹਦੇ 'ਚ ਕਿਸਾਨ ਹਜ਼ਾਰਾਂ ਹਜ਼ਾਰਾਂ ਲੱਖਾਂ ਕਿਸਾਨ ਲੱਖਾਂ ਕਰੋੜਾਂ ਦੇ ਕਰਜ਼ੇ ਡੁੱਬੇ ਹੋਏ ਨੇ। ਤੁਸੀਂ ਕਾਰਪੋਰੇਟਾਂ ਦਾ ਕਰਜ਼ਾ ਮਾਫ ਕਰ ਸਕਦੇ ਹੋ, ਤੁਸੀਂ ਕਿਸਾਨਾਂ ਦੇ ਕਰਜ਼ੇ ਤੇ ਲਕੀਰ ਕਿਉਂ ਨਹੀਂ ਫੇਰ ਸਕਦੇ? ਤੁਸੀਂ ਕਿਸਾਨਾਂ ਦੇ ਫਸਲਾਂ ਦੇ ਬੀਮਾ ਯੋਜਨਾ ਕਿਉਂ ਨਹੀਂ ਦੇ ਸਕਦੇ? ਤੁਸੀਂ ਕਿਉਂ ਲੋਕਾਂ ਦੇ ਵਿਰੋਧੀ ਜਿਹੜੀਆਂ ਪਾਲਿਸੀਆਂ ਲੈ ਕੇ ਆ ਰਹੇ ਹੋ? ਸੁਪਰੀਮ ਕੋਰਟ ਅਜਿਹਾ ਨਹੀਂ ਕਹਿ ਰਿਹਾ, ਉਹ ਉਲਟਾ ਪੰਜਾਬ ਸਰਕਾਰ ਨੂੰ ਫਟਕਾਰ ਲਗਾ ਰਿਹਾ ਵੀ ਤੁਸੀਂ ਉਹਨਾਂ ਦੀ ਸਿਹਤ ਦਾ ਖਿਆਲ ਰੱਖੋ ਜਾਂ ਆਹ ਕਰੋ। ਜਿਹੜਾ ਸੁਪਰੀਮ ਕੋਰਟ ਹੈ, ਪੂਰੀ ਤਰ੍ਹਾਂ ਕੇਂਦਰ ਸਰਕਾਰ ਦਾ ਹੱਥ ਠੋਕਾ ਔਰ ਕੇਂਦਰ ਸਰਕਾਰ ਆਪ ਚੁੱਪ ਹੈ, ਆਪ ਚੁੱਪ ਹੋ ਕੇ ਸੁਪਰੀਮ ਕੋਰਟ ਨੂੰ ਅੱਗੇ ਕਰਤਾ। ਵੋਟਾਂ ਸੁਪਰੀਮ ਕੋਰਟ ਨੇ ਥੋੜੀ ਲੈਣੀਆਂ, ਵੋਟਾਂ ਤੁਸੀਂ ਲੈਣੀਆਂ ਲੋਕਾਂ ਤੋਂ। ਉਹ ਇਸ ਕਰਕੇ ਚੁੱਪ ਹੈ ਵੀ ਸਾਨੂੰ ਪੋਲੀਟੀਕਲ ਲਾਸ ਨਾ ਹੋਵੇ, ਅਸੀਂ ਸੁਪਰੀਮ ਕੋਰਟ ਤੇ ਸੁੱਟਤਾ, ਹੁਣ ਸੁਪਰੀਮ ਕੋਰਟ ਜਾਣੇ ਜਾਂ ਪੰਜਾਬ ਸਰਕਾਰ ਜਾਣੇ ਜਾਂ ਕਿਸਾਨ ਜਾਣਨ। ਸੋ ਇਹ ਬੇਹੱਦ ਜਿਹੜਾ ਘਿਨਾਉਣੀ ਗੱਲ ਹੈ, ਬੇਹੱਦ ਮਾੜਾ ਰਵੱਈਆ। ਸੁਪਰੀਮ ਕੋਰਟ ਨੂੰ ਸਿੱਧਾ ਕੇਂਦਰ ਸਰਕਾਰ ਨੂੰ ਜਿਹੜਾ ਇਹ ਕਹਿਣਾ ਚਾਹੀਦਾ ਕਿ ਜੋ ਕਿਸਾਨ ਅੰਦੋਲਨ ਕਰ ਰਹੇ ਨੇ, ਉਹਨਾਂ ਦੀਆਂ ਜਿੰਨੀਆਂ ਵੀ ਮੰਗਾਂ ਨੇ ਉਹ ਸਰਕਾਰ ਮੰਨੇ, ਕਿਉਂਕਿ ਸਰਕਾਰ ਦਾ ਫਰਜ਼ ਬਣਦਾ ਹੈ, ਸਰਕਾਰ ਦਾ ਫਰਜ਼ ਹੈ ਹਰ ਵਿਅਕਤੀ ਦੀ ਜਾਨ ਬਚਾਉਣਾ, ਸਰਕਾਰ ਦਾ ਫਰਜ਼ ਹੈ ਹਰ ਵਿਅਕਤੀ ਨੂੰ ਕੁੱਲੀ ਗੁੱਲੀ ਤੇ ਜਿਹੜਾ ਰੋਟੀ, ਕੱਪੜਾ, ਮਕਾਨ, ਸਿਹਤ ਤੇ ਸਿੱਖਿਆ ਦੀ ਆਪਾਂ ਗੱਲ ਕਰਦੇ ਹਾਂ, ਪ੍ਰੋਵਾਈਡ ਕਰਨਾ। ਹੋਰ ਸਰਕਾਰ ਕਾਹਦੇ ਲਈ ਬਣਾਈ ਜਾਂਦੀ? ਕੋਈ ਵੀ ਪੋਲੀਟੀਕਲ ਪਾਰਟੀ ਸਾਡੇ ਕੋਲ ਆ ਕੇ ਕਹਿੰਦੀ ਕਿ ਸਾਨੂੰ ਵੋਟਾਂ ਪਾ ਦਿਓ, ਅਸੀਂ ਤੁਹਾਡੇ ਸਾਰੇ ਮਸਲੇ ਹੱਲ ਕਰਾਂਗੇ। ਸਾਡੇ ਮਸਲੇ ਕੀ ਹਨ? ਸਾਡੇ ਆਹੀ ਤਾਂ ਮਸਲੇ ਹਨ। ਸਾਡਾ ਰੋਟੀ ਮਸਲਾ ਹੈ, ਸਾਡਾ ਪੜ੍ਹਾਈ ਮਸਲਾ ਹੈ, ਸਾਡੇ ਲਈ ਘਰ ਮਸਲਾ ਹੈ, ਸਾਡਾ ਰੁਜ਼ਗਾਰ ਮਸਲਾ ਹੈ। ਸੋ ਇਹ ਮਸਲੇ ਕੇਂਦਰ ਸਰਕਾਰ ਨੂੰ ਹੱਲ ਕਰਨੇ ਚਾਹੀਦੇ ਆ ਔਰ ਸੁਪਰੀਮ ਕੋਰਟ ਨੂੰ ਸਿੱਧਾ ਕੇਂਦਰ ਸਰਕਾਰ ਨੂੰ ਡਾਇਰੈਕਸ਼ਨ ਕਰਨੀ ਚਾਹੀਦੀ ਹੈ, ਨਾ ਕਿ ਇੱਧਰ ਉੱਧਰ ਦੀਆਂ ਗੱਲਾਂ ਮਾਰ ਕੇ ਜਿਹੜਾ ਸਵਾਦ ਨਹੀਂ ਲੈਣਾ ਚਾਹੀਦਾ। ਮੁੱਕਦੀ ਗੱਲ ਹੈ, ਸਵਾਦ ਨਹੀਂ ਲੈਣਾ ਚਾਹੀਦਾ। ਜਿਵੇਂ ਕਹਿੰਦੇ ਚਿੜੀਆਂ ਦੀ ਮੌਤ ਗਵਾਰਾਂ ਦਾ ਹਾਸਾ।
ਜਦੋਂ ਲੋਕ ਮਰ ਰਹੇ ਨੇ, ਜਦੋਂ ਲੋਕ ਆਪਣੀ ਜਾਨ ਦਾਅ ਤੇ ਲਾ ਕੇ ਬੈਠੇ ਨੇ, ਤਾਂ ਅਜਿਹੇ ਵਿੱਚ ਸੁਪਰੀਮ ਕੋਰਟ ਨੂੰ ਸਵਾਦ ਨਹੀਂ ਲੈਣਾ ਚਾਹੀਦਾ। ਉਹਨੂੰ ਕੇਂਦਰ ਸਰਕਾਰ ਨੂੰ ਸਿੱਧਾ ਡਾਇਰੈਕਸ਼ਨ ਦੇਣੀ ਚਾਹੀਦੀ ਜਾਂ ਫਿਰ ਕੇਂਦਰ ਦੀ ਸਰਕਾਰ ਭੰਗ ਕਰ ਦੇਣੀ ਚਾਹੀਦੀ ਹੈ। ਲੋਕ ਸੋਚ ਲੈਣਗੇ ਕਿ ਲੋਕਾਂ ਨੇ ਕੀ ਕਰਨਾ ਜੀ।